ਗੁਰਦੇਵ ਸਿੰਘ ਹੁਣਾਂ ਨੂੰ ਕਿਹਾ ਗਿਆ ਵੀ ਆਰਮੀ ਨੇ ਅੰਮ੍ਰਿਤਸਰ ਦੇ ਵਿੱਚ ਆਪਰੇਸ਼ਨ ਕਰਨਾ ਹੈ ਤੇ ਇਹ ਤੁਸੀਂ ਜਿਹੜਾ ਹੈ ਇਹਨੂੰ ਆਗਿਆ ਦਿਓ ਜਾਂ ਇਹਦੀ ਮੰਗ ਕਰੋ ਵੀ ਇੱਥੇ ਲੋੜ ਹੈ। ਉਹ ਕਹਿੰਦਾ ਮੈਂ ਇਹ ਕੰਮ ਨਹੀਂ ਕਰ ਸਕਦਾ। ਉਹਨੂੰ ਛੁੱਟੀ ਤੇ ਭੇਜ ਕੇ ਉੱਥੇ ਮਹੇਸ਼ਇੰਦਰ ਸਿੰਘ ਜਿਹੜਾ ਹੈ ਉਸ ਵੇਲੇ ਡਿਪਟੀ ਕਮਿਸ਼ਨਰ ਲਾਇਆ ਜਾਂਦਾ ਹੈ। ਉਹ ਫਿਰ ਆਪਣੇ ਸਾਈਨਾਂ ਦੇ ਨਾਲ ਫੌਜ ਨੂੰ ਆਗਿਆ ਦਿੰਦਾ ਹੈ ਅੰਮ੍ਰਿਤਸਰ ਦੀ ਐਂਟਰੀ।
ਆਖਰ ਵੈਰ ਕਿਹੜੀ ਗੱਲ ਦਾ ਕੱਢਿਆ ਜਾਂਦਾ ਹੈ?
ਵੇਖੋ, ਵੈਰ ਇਹਨਾਂ ਸਿੱਖਾਂ ਨਾਲ ਰੱਖਿਆ ਕਿਉਂਕਿ ਸਿੱਖ ਜਿਹੜੇ ਸੀ ਇਹਨਾਂ ਨੇ 700-800 ਸਾਲ ਮੁਗਲ ਰਾਜ ਨੂੰ ਵੀ ਜਿਹੜਾ ਚੱਜ ਨਾਲ ਪਾਣੀ ਪੀਣ ਨਹੀਂ ਦਿੱਤਾ, ਤਬਾਹ ਕਰਕੇ ਛੱਡਿਆ। ਕਰਤਾਰ ਸਿੰਘ ਸਰਾਭੇ ਹੋਣੀ, ਊਧਮ ਸਿੰਘ ਹੋਣੀ, ਇਹ ਸਾਰੇ ਜਿਹੜੇ ਨੇ ਇਹਨਾਂ ਸੂਰਬੀਰਾਂ ਦਾ ਇਤਿਹਾਸ ਮੂੰਹੋਂ ਬੋਲ ਕੇ ਦੱਸਦਾ ਵੀ ਇਹ ਆਪਣਾ ਹੱਕ ਵੀ ਲੈਂਦੇ ਆ ਔਰ ਆਪਣੇ ਨਾਲ ਕੀਤੀ ਹੋਈ ਵਧੀਕੀ ਦਾ ਸਬਕ ਵੀ ਸਿਖਾਉਂਦੇ ਆ। ਮੌਜੂਦਾ ਸਰਕਾਰ ਨੂੰ ਲੱਗਾ ਵੀ ਜੇ ਇਹ ਨਿਵ ਗਏ, ਕਿਉਂਕਿ ਦੋ ਹੀ ਗੱਲਾਂ ਸਨ, ਜਾਂ ਤੇ ਸਿੱਖਾਂ ਦੀਆਂ ਮੰਗਾਂ ਮੰਨੀਆਂ ਜਾਣ ਤੇ ਜਾਂ ਫਿਰ ਉਹਨਾਂ ਨੂੰ ਨੇਸਤੋ ਨਬੂਦ ਕੀਤਾ ਜਾਏ। ਤੇ ਸੈਂਟਰ ਸਰਕਾਰ ਨੇ ਦੂਜਾ ਰਸਤਾ ਚੁਣ ਲਿਆ ਵੀ ਮੰਗਾਂ ਤੇ ਮੰਨਣੀਆਂ ਨਹੀਂ, ਪਰ ਇਹਨਾਂ ਨੂੰ ਨੇਸਤੋ ਨਬੂਦ ਕੀਤਾ ਜਾਏਗਾ। ਕੇਵਲ ਲਗਭਗ 150 ਸਿੰਘਾਂ ਦਾ ਜ਼ਿਕਰ ਮਿਲਦਾ ਹੈ ਜਿਹੜੇ ਉਸ ਵੇਲੇ ਕੰਪਲੈਕਸ ਦੇ ਅੰਦਰ ਹਥਿਆਰਬੰਦ ਸਨ, ਜਿਹੜੇ ਲੜਨ ਵਾਲੇ ਸਨ। ਜਦੋਂ ਫੌਜ ਦੀਆਂ ਲਾਸ਼ਾਂ ਕੱਢੀਆਂ ਜਾਂਦੀਆਂ ਹੈ, 1200 ਫੌਜੀ ਜਿਹਨੂੰ ਸਿਖਲਾਈ ਦੇ ਕੇ ਲਿਆਂਦਾ ਗਿਆ, ਉਹਨਾਂ ਦੀਆਂ ਲਾਸ਼ਾਂ ਹਰਿਮੰਦਰ ਸਾਹਿਬ ਕੰਪਲੈਕਸ ਦੇ ਵਿੱਚ ਪਈਆਂ ਸਨ ਜਿਹੜੀਆਂ ਕੱਢੀਆਂ ਗਈਆਂ। ਇੱਕ ਪਾਸੇ ਸੈਂਟਰ ਦੀ ਪਿੱਛੇ ਤਾਕਤ ਹੈ, ਇੱਕ ਪਾਸੇ ਹਥਿਆਰਾਂ ਦੀ ਸਪਲਾਈ ਹੈ, ਰਿਫਰੈਸ਼ਮੈਂਟ ਹੈ, ਇੱਕ ਪਾਸੇ ਖਾਣਾ ਆ ਰਿਹਾ ਹੈ, ਉਹ ਜਿਹੜੇ ਔਨ ਡਿਊਟੀ ਹੈ ਉਹਨਾਂ ਨੂੰ ਰਿਲੀਵ ਕਰਨ ਵਾਸਤੇ ਮਗਰ ਬੰਦੇ ਤਿਆਰ ਬੈਠੇ ਹੈ। ਇੱਕ ਪਾਸੇ 90 ਘੰਟਿਆਂ ਤੋਂ ਜਿਨ੍ਹਾਂ ਨੂੰ ਕੋਈ ਖਾਣ ਦਾ ਪ੍ਰਬੰਧ ਨਹੀਂ, ਪੀਣ ਦਾ ਪ੍ਰਬੰਧ ਨਹੀਂ, ਮੁੱਠ ਮੁੱਠ ਛੋਲਿਆਂ ਦੀ ਉਹਨਾਂ ਖਾਧੀ, ਉਸ ਯੋਧਿਆਂ ਨੇ ਫੇਰ ਵੀ ਇਹਨਾਂ ਦਾ 1200 ਬੰਦਾ ਟ੍ਰੇਨਿੰਗ ਵਾਲਾ ਮੌਤ ਦੇ ਘਾਟ ਉਤਾਰਿਆ ਹੋਵੇ। ਆਪਣੇ ਆਪ ਵਿੱਚ ਇਹ ਵੀ ਇੱਕ ਬਹੁਤ ਵੱਡਾ ਘੱਲੂਘਾਰਾ ਹੈ। 20 ਬੱਚੇ ਇਦਾਂ ਦੇ ਸਨ ਜਿਹੜੇ 2 ਸਾਲ ਤੋਂ ਲੈ ਕੇ 14 ਸਾਲ ਦੇ ਵਿੱਚ ਸਨ, ਜਿਨ੍ਹਾਂ ਨੂੰ ਅਰੈਸਟ ਕਰਕੇ ਜੇਲ੍ਹਾਂ ਵਿੱਚ ਵੀ ਰੋਕਿਆ ਗਿਆ। ਭਾਵੇਂ ਉਸ ਵੇਲੇ ਪੱਤਰਕਾਰਾਂ ਨੇ ਪੁੱਛਿਆ ਵੀ ਚਲੋ ਜਿਹੜੇ ਅੱਤਵਾਦੀ ਸੀ ਉਹਨਾਂ ਦਾ ਤੁਸੀਂ ਆਪਰੇਸ਼ਨ ਕਰ ਦਿੱਤਾ, ਉਹਨਾਂ ਨੂੰ ਤੁਸੀਂ ਸ਼ਹੀਦ ਕਰ ਦਿੱਤਾ, ਤੇ ਜਿਹੜੇ ਛੋਟੇ-ਛੋਟੇ ਬੱਚੇ ਆ ਉਹਨਾਂ ਨੂੰ ਕਿਉਂ ਮਾਰੇ? ਕਹਿੰਦੇ ਉਹ ਆਉਣ ਵਾਲੇ ਸਮੇਂ 'ਚ ਅੱਤਵਾਦੀ ਬਣ ਸਕਦੇ ਸੀ। ਲਾਲ ਰੰਗ ਸਰੋਵਰ ਦਾ ਹੋ ਗਿਆ ਸੀ, ਉਹ ਲਹੂ ਵਾਲਾ ਪਾਣੀ ਜਿਹੜਾ ਸੀ ਪਿਆਸਿਆਂ ਨੂੰ ਪੀਣਾ ਪਿਆ ਦਰਬਾਰ ਸਾਹਿਬ ਦੇ ਅੰਦਰ। ਅੱਜ ਭਾਵੇਂ ਮੀਡੀਆ ਦੇ ਵਿੱਚ ਇਹ ਜ਼ੋਰ ਕਈ ਫੜ ਛੱਡਦੇ ਆ ਵੀ ਇਹਨੂੰ ਭੁੱਲ ਜਾਓ, ਇਹ ਭੁੱਲਣ ਵਾਲੀ ਗੱਲ ਹੀ ਨਹੀਂ ਹੈ। ਤੁਹਾਡੀ ਕੌਮ ਦਾ ਕਤਲੇਆਮ ਹੋਇਆ, ਕੱਲ੍ਹ ਨੂੰ ਉੱਠ ਕੇ ਕਹੋਗੇ ਚਮਕੌਰ ਸਾਹਿਬ ਭੁੱਲ ਜਾਓ, ਸਾਕਾ ਸਰਹੰਦ ਭੁੱਲ ਜਾਓ, ਫਿਰ ਤੇ ਸਾਰੀ ਹਿਸਟਰੀ ਭੁੱਲ ਜਾਈਏ, ਫਿਰ ਸਾਡਾ ਵਜੂਦ ਕੀ ਹੈ? ਅਸੀਂ ਤੇ ਆਵਾਜ਼ ਬੁਲੰਦ ਕਰਨੀ ਹੈ। ਜਦੋਂ ਸਾਡੇ ਤੇ ਜ਼ੁਲਮ ਹੋਇਆ ਅਸੀਂ ਉਸ ਦਿਨ ਨੂੰ ਕਾਲਾ ਦਿਨ ਕਹਿ ਕੇ ਚੇਤੇ ਵੀ ਕਰਨਾ ਹੈ ਤੇ ਸਰਕਾਰ ਨੂੰ ਵੀ ਚੇਤੇ ਕਰਾ ਕੇ ਰੱਖਣਾ।
ਕੁਝ ਲੋਕਾਂ ਦੇ ਵੱਲੋਂ ਇਹ ਵੀ ਸਵਾਲ ਕੀਤੇ ਜਾਂਦੇ ਕਿ ਦਰਬਾਰ ਸਾਹਿਬ ਦੇ ਉੱਪਰ ਅਟੈਕ ਹੋਣ ਦਾ ਕਾਰਨ ਸੰਤ ਜਰਨੈਲ ਸਿੰਘ ਭਿੰਡਰਾਂ ਵਾਲੇ ਸੀ, ਜੇ ਦਰਬਾਰ ਸਾਹਿਬ ਦੇ ਵਿੱਚ ਨਾ ਹੁੰਦੇ ਤੇ ਅਟੈਕ ਨਹੀਂ ਸੀ ਹੋਣਾ।
ਤੁਸੀਂ ਝਾਤੀ ਮਾਰ ਕੇ ਵੇਖੋ, 125 ਗੁਰਦੁਆਰੇ ਹੈ ਜਿਨ੍ਹਾਂ ਤੇ ਫੌਜ ਵੱਲੋਂ ਹਮਲਾ ਕੀਤਾ ਗਿਆ, ਉੱਥੇ ਭਿੰਡਰਾਂ ਵਾਲਾ ਸੀ। ਆ ਦੂਖ ਨਿਵਾਰਨ ਪਟਿਆਲੇ ਹਮਲਾ ਕੀਤਾ ਗਿਆ, ਇੱਥੇ ਭਿੰਡਰਾਂ ਵਾਲਾ ਸਨ। ਜਾਂ ਉੱਥੇ ਮੁਕਤਸਰ ਹਮਲਾ ਕੀਤਾ ਗਿਆ, ਮੁਕਤਸਰ ਦੇ ਵਿੱਚ ਜਿਹੜੀਆਂ ਸ਼ਹੀਦ ਹੋਈਆਂ ਲਾਸ਼ਾਂ ਸਨ ਉਹਨਾਂ ਨੂੰ ਬਾਹਰ ਕੱਢ ਕੇ ਮਿੱਟੀ ਦਾ ਤੇਲ ਪਾ ਕੇ ਅੱਗ ਲਾਈ ਗਈ, ਕੀ ਉੱਥੇ ਭਿੰਡਰਾਂ ਵਾਲੇ ਦੇ ਸਿੰਘ ਸਨ?
ਜੂਨ 1984 ਨੂੰ ਭਾਰਤੀ ਹਕੂਮਤ ਦੇ ਵੱਲੋਂ ਸ੍ਰੀ ਦਰਬਾਰ ਸਾਹਿਬ ਦੇ ਉੱਪਰ ਅਟੈਕ ਕੀਤਾ ਜਾਂਦਾ ਹੈ ਤੇ ਗੁਰੂ ਅਰਜਨ ਪਾਤਸ਼ਾਹ ਮਹਾਰਾਜ ਜੀ ਦਾ ਸ਼ਹੀਦੀ ਪੁਰਬ ਮਨਾਉਣ ਆਈ ਸੰਗਤ, ਜਿਨ੍ਹਾਂ ਦੇ ਵਿੱਚ ਸ਼ਰਧਾਲੂ ਸਨ, ਉਹਨਾਂ ਨੂੰ ਵੀ ਜਾਮੇ ਸ਼ਹਾਦਤ ਦਾ ਜਾਮ ਪੀਣਾ ਪੈ ਜਾਂਦਾ ਹੈ। ਬਹੁਤ ਵੱਡੇ ਸਵਾਲੀਆ ਚਿੰਨ੍ਹ ਨੇ ਕਿ ਭਾਰਤੀ ਹਕੂਮਤ ਦੇ ਵੱਲੋਂ, ਭਾਰਤੀ ਫੌਜ ਦੇ ਵੱਲੋਂ ਦਰਬਾਰ ਸਾਹਿਬ, ਅਕਾਲ ਤਖਤ ਸਾਹਿਬ ਦੇ ਉੱਪਰ ਜਾਂ ਸੰਗਤਾਂ ਦੇ ਉੱਪਰ ਅਟੈਕ ਕਰਨ ਦਾ ਕਾਰਨ ਕੀ ਸੀਗਾ? ਕੀ ਇਹ ਗਿਣੀ ਮਿੱਥੀ ਸਾਜ਼ਿਸ਼ ਸੀ? ਕਿ ਕਿਸੇ ਇੱਕ ਧਿਰ ਦਾ ਕਰਕੇ ਦਰਬਾਰ ਸਾਹਿਬ ਦੇ ਉੱਪਰ ਅਟੈਕ ਕੀਤਾ ਜਾਂਦਾ ਹੈ, ਜਾਂ ਕਿਤੇ ਨਾ ਕਿਤੇ ਤਮਾਮ ਸਾਰੀਆਂ ਕੀ ਮਨਸ਼ਾਵਾਂ ਜਿਹੜੀਆਂ ਨਜ਼ਰ ਆਉਂਦੀਆਂ ਨੇ? ਇਸੇ ਨੂੰ ਲੈ ਕੇ ਗੱਲਬਾਤ ਕਰਾਂਗੇ। ਸਿੱਖ ਪ੍ਰਚਾਰਕ ਭਾਈ ਗੁਰਪਾਲ ਸਿੰਘ ਨੇ ਮੇਰੇ ਨਾਲ, ਉਹਨਾਂ ਦੇ ਕੋਲੋਂ ਤਮਾਮ ਸਾਰੀ ਜਾਣਕਾਰੀ ਲੈਣ ਦਾ ਯਤਨ ਕਰਾਂਗੇ। ਭਾਈ ਸਾਹਿਬ, ਸਵਾਗਤ ਹੈ ਸਭ ਤੋਂ ਪਹਿਲਾਂ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਭਾਈ ਸਾਹਿਬ, ਸਭ ਤੋਂ ਪਹਿਲਾਂ ਮੁੱਢਲੇ ਰੂਪ ਦੇ ਵਿੱਚ ਵੱਡਾ ਸਵਾਲ ਕਿਤੇ ਨਾ ਕਿਤੇ ਆ ਜਾਂਦਾ ਹੈ ਕਿ ਜਿਹੜਾ ਅਟੈਕ ਦਰਬਾਰ ਸਾਹਿਬ ਦੇ ਉੱਪਰ ਜੂਨ 1984 ਦੇ ਵਿੱਚ ਕੀਤਾ ਜਾਂਦਾ ਹੈ, ਕਿ ਅਟੈਕ ਕਰਨ ਦਾ ਕਾਰਨ ਕੀ ਸੀਗਾ ਭਾਰਤੀ ਹਕੂਮਤ ਦਾ?
ਅਸਲ ਵਿੱਚ ਮੁੱਢਲੇ ਰੂਪ 'ਚ ਜਦੋਂ ਸਿੱਖਾਂ ਨੇ ਆਪਣੇ ਵਾਸਤੇ ਸਥਾਨ ਦੀ ਮੰਗ ਕੀਤੀ, ਕਹਿ ਲਓ ਸਟੇਟ ਦੀ ਮੰਗ ਕੀਤੀ, ਆਪਣੇ ਹੱਕਾਂ ਦੀ ਮੰਗ ਕੀਤੀ, ਉਹਦੇ ਦੌਰਾਨ ਥੋੜ੍ਹਾ ਕਿਉਂਕਿ ਸੈਂਟਰ ਸਰਕਾਰ ਦਾ ਰਵੱਈਆ ਬਹੁਤਾ ਵਧੀਆ ਨਹੀਂ ਸੀ। ਜਦੋਂ ਆਪਾਂ ਥੋੜ੍ਹਾ ਜਿਹਾ ਹਿਸਟਰੀ ਨੂੰ ਪੜ੍ਹਦੇ ਹਾਂ ਤੇ ਲਾਲ ਬਹਾਦਰ ਸ਼ਾਸਤਰੀ ਜਿਹੜੇ 64 ਦੇ ਵਿੱਚ ਨਹਿਰੂ ਮਰਨ ਤੋਂ ਬਾਅਦ ਉਹ ਆਪਣਾ ਪ੍ਰਧਾਨ ਮੰਤਰੀ ਬਣਦੇ, ਉਹਨਾਂ ਵੱਲੋਂ ਉਸ ਵੇਲੇ 3 ਮੈਂਬਰੀ ਇੱਕ ਕਮੇਟੀ ਬਣਾਈ ਜਾਂਦੀ, ਜਿਹਦੇ ਵਿੱਚ ਤਿਆਗੀ ਜੀ, ਇੰਦਰਾ ਗਾਂਧੀ ਜੀ, ਜਿਨ੍ਹਾਂ ਨੂੰ ਇਹ ਜ਼ਿੰਮੇਵਾਰੀ ਦਿੱਤੀ ਜਾਂਦੀ ਹੈ ਵੀ ਪੰਜਾਬੀ ਜਿਹੜਾ ਸੂਬਾ ਹੈ ਉਹ ਸਿੱਖਾਂ ਨੂੰ ਦਿੱਤਾ ਜਾਵੇ। ਕਿਉਂਕਿ ਜੇ ਇਹ ਤੋਂ ਥੋੜ੍ਹਾ ਜਿਹਾ ਹੋਰ ਆਪਾਂ ਪਿਛੋਕੜ ਵੱਲ ਨੂੰ ਝਾਤ ਮਾਰੀਏ ਤੇ 1965 ਦੇ ਵਿੱਚ ਇੱਕ ਵਾਰ ਜੰਗ ਹੋ ਚੁੱਕੀ ਸੀ। ਉਹਦੇ ਵਿੱਚ ਸਰਦਾਰ ਗੁਰਬਖਸ਼ ਸਿੰਘ ਹੋਣਾਂ ਨੇ ਫਰੰਟ ਦੇ ਉੱਤੇ ਬੜੀ ਵਧੀਆ ਬਹਾਦਰੀ ਨਾਲ ਜੰਗ ਕਰਕੇ ਪਾਕਿਸਤਾਨ ਦੇ ਦੰਦ ਖੱਟੇ ਕੀਤੇ ਸੀ। ਭਾਵੇਂ ਪਹਿਲਾਂ ਇਹਨਾਂ ਨੇ ਪੰਜਾਬੀ ਸੂਬਾ ਮੋਰਚਾ ਵੱਲ ਧਿਆਨ ਨਹੀਂ ਦਿੱਤਾ, 65 ਦੇ ਵਿੱਚ ਗੁਰਬਖਸ਼ ਸਿੰਘ ਨੇ ਜਿਹੜਾ ਖੇਮਕਰਨ ਦੇ ਉੱਤੇ ਆ ਕੇ ਪਾਕਿਸਤਾਨੀਆਂ ਨੇ ਕਬਜ਼ਾ ਕਰ ਲਿਆ, ਉੱਥੇ ਰੇਲਵੇ ਸਟੇਸ਼ਨ ਤੇ ਟੈਂਕ ਖੜ੍ਹੇ ਕਰ ਦਿੱਤੇ। ਇੱਧਰੋਂ ਜਿਹੜੇ ਉਸ ਵੇਲੇ ਹਿੰਦੂ ਫੌਜ ਦੀ ਕਮਾਂਡ ਕਰ ਰਹੇ, ਆਖਰਕਾਰ ਉਹ ਵੀ ਹਿੰਦੂ ਸਨ, ਉਹਨਾਂ ਨੇ ਫੌਜ ਨੂੰ ਕਹਿ ਦਿੱਤਾ ਤੁਸੀਂ ਬਿਆਸ ਤੋਂ ਇੱਧਰ ਵਾਲਾ ਜਿਹੜਾ ਪਾਸਾ ਹੈ ਉਹਨੂੰ ਬਚਾਉਣ ਦੀ ਕੋਸ਼ਿਸ਼ ਕਰੋ, ਬਿਆਸ ਤੋਂ ਪਰਲਾ ਪਾਸਾ ਜਿਹੜਾ ਉਹ ਛੱਡ ਦਿਓ। ਹੁਣ ਸਰਦਾਰ ਗੁਰਬਖਸ਼ ਸਿੰਘ ਹੁਣੀ ਹੋਰ ਵੀ ਜਿਹੜੇ ਸਰਦਾਰ ਫੌਜ ਵਿੱਚ ਮੌਜੂਦ ਸੀ, ਉਹਨਾਂ ਕਿਹਾ ਵੀ ਪਹਿਲਾਂ ਅਸੀਂ ਨਨਕਾਣਾ ਖੋਹ ਬੈਠੇ ਹਾਂ, ਕਰਤਾਰਪੁਰ ਖੋਹ ਬੈਠੇ ਹਾਂ, ਤੇ ਜੇ ਸ਼੍ਰੀ ਹਰਿਮੰਦਰ ਸਾਹਿਬ ਵੀ ਖੋਹ ਲਿਆ ਤੇ ਸਾਡੇ ਕੋਲ ਕੀ ਬਚਿਆ? ਲਗਭਗ 170 ਦੇ ਕਰੀਬ ਅਸੀਂ ਗੁਰਦੁਆਰੇ ਪਹਿਲਾਂ ਗਵਾ ਚੁੱਕੇ ਹਾਂ। ਉਹਨਾਂ ਕਿਹਾ ਵੀ ਜੇ ਫੌਜ ਦੇ ਦੰਦ ਖੱਟੇ ਨਾ ਕੀਤੇ ਤੇ ਇਹ ਸਾਡਾ ਮਾਝਾ ਸਾਰਾ ਹੀ ਜਿਹੜਾ ਹੈ ਪਾਕਿਸਤਾਨ ਦੇ ਕਬਜ਼ੇ ਵਿੱਚ ਚਲਿਆ ਜਾਣਾ, ਜਾਂ ਤੇ ਪਹਿਲਾਂ ਨਾਲ ਨਾ ਰੱਖਦੇ, ਜੇ ਹੁਣ ਨਾਲ ਰੱਖਿਆ ਤੇ ਫਿਰ ਇਹ ਪੰਜਾਬ ਨੂੰ ਲੈਣ ਵਾਸਤੇ ਅੱਗੇ ਫਰੰਟ ਤੇ ਲੜਨ।
1965 ਦੀ ਗੱਲ ਹੈ ਜੀ।
1965 ਦੀ ਗੱਲ ਆ, ਇਹਨਾਂ ਨੇ ਤੇ ਉਦੋਂ ਹੀ ਪੰਜਾਬ ਨੂੰ ਉਹਨਾਂ ਦੇ ਹੱਥਾਂ 'ਚ ਸੌਂਪ ਦਿੱਤਾ ਸੀ।
ਪਰ ਉਸ ਵੇਲੇ ਸਰਦਾਰ ਗੁਰਬਖਸ਼ ਸਿੰਘ ਨੇ ਦਲੇਰੀ ਨਾਲ ਹਮਲਾ ਕਰਕੇ ਅੰਮ੍ਰਿਤਸਰ, ਖੇਮ ਕਰਨ ਬਾਰਡਰ ਲੱਗਦਾ ਸਾਰਾ ਏਰੀਆ ਜਿਹੜਾ ਸੀ ਪਾਕਿਸਤਾਨ ਫੌਜ ਕੋਲੋਂ ਖਾਲੀ ਕਰਵਾਇਆ। ਉਸ ਤੋਂ ਬਾਅਦ ਫਿਰ ਇਹਨਾਂ ਨੇ ਵਿਚਾਰ ਕੀਤੀ ਲਾਲ ਬਹਾਦਰ ਸ਼ਾਸਤਰੀ ਨੇ ਵੀ ਏਡੇ ਸਿੱਖ ਸੂਰਬੀਰ ਹੋਣ ਜਿਹੜੇ ਆਪਣੀ ਜੰਗ ਖੁਦ ਲੜ ਸਕਦੇ ਆ, ਆਪਣੇ ਘਰ ਦੀ ਆਪ ਰੱਖਿਆ ਕਰ ਸਕਦੇ ਆ, ਇਹਨਾਂ ਨੂੰ ਸੂਬਾ ਦੇਣ 'ਚ ਕੀ ਹਰਜ ਹੈ? ਉਹਨਾਂ ਉਸ ਵੇਲੇ 3 ਮੈਂਬਰੀ ਕਮੇਟੀ ਬਣਾਈ, ਪਰ ਉਹਦੇ ਵਿੱਚ ਜਿਹੜੇ ਜਵਾਹਰ ਲਾਲ ਨਹਿਰੂ ਜੀ ਜਿਹੜੇ ਇਸ ਪੰਜਾਬੀ ਸੂਬੇ ਦੇ ਵਿਰੋਧੀ ਸੀ, ਉਹਨਾਂ ਦੀ ਬੇਟੀ ਬੀਬੀ ਇੰਦਰਾ ਪਾ ਦਿੱਤੀ ਗਈ, ਨਾਲ ਉਹਨਾਂ ਦੇ ਤਿਆਗੀ ਜੀ ਪਾ ਦਿੱਤੇ। ਫਿਰ ਉਹਨਾਂ ਨੇ ਕੋਈ ਬਹੁਤਾ ਵਧੀਆ ਰੋਲ ਨਹੀਂ ਨਿਭਾਇਆ, ਜਿਹਦੇ ਤੋਂ ਬਾਅਦ ਫਿਰ ਇਹਨਾਂ ਨੇ 1982 ਦੇ ਵਿੱਚ ਇੱਕ ਨਹਿਰ ਦੀ ਜਿਹੜੀ ਸੀ ਉਹ ਸਥਾਪਨਾ ਕਰਨੀ ਸ਼ੁਰੂ ਕਰ ਦਿੱਤੀ। ਪਿੰਡ ਕਪੂਰੀ ਜਿਹੜਾ ਹਰਿਆਣਾ ਤੇ ਪੰਜਾਬ ਦੇ ਬਾਰਡਰ ਤੇ, ਉੱਥੇ ਟੱਕ ਲਾਇਆ, ਜਿਹਦੇ ਵਿਰੋਧ ਵਿੱਚ ਸ਼੍ਰੋਮਣੀ ਅਕਾਲੀ ਦਲ ਦੇ ਅਹਿਮ ਆਗੂਆਂ ਨੇ ਉਸ ਵੇਲੇ ਮੋਰਚਾ ਲਾ ਦਿੱਤਾ। ਉਸ ਮੋਰਚੇ ਤੋਂ ਬੀਬੀ ਇੰਦਰਾ ਕਾਫੀ ਖਫਾ ਹੋਈ ਵੀ ਮੈਂ ਤੇ ਇਹਨਾਂ ਨੂੰ ਨਾਲ ਲੈ ਕੇ ਚੱਲ ਰਹੀ ਹਾਂ ਤੇ ਇਹ ਮੇਰੇ ਵਿਰੋਧ ਦੇ ਵਿੱਚ ਜਿਹੜਾ ਹੈ ਉਹ ਮੋਰਚਾ ਖੋਲ੍ਹ ਕੇ ਬਹਿ ਗਏ। ਫਿਰ ਉਸ ਤੋਂ ਬਾਅਦ ਇਹਨਾਂ ਨੇ ਹੌਲੀ ਹੌਲੀ ਇੱਕ ਦਿੱਲੀ ਦੇ ਵਿੱਚ ਨਿਰੰਕਾਰੀ ਭਵਨ ਹੈ, ਉਹਦਾ ਮਾਲਕ ਸੀ ਉਸ ਵੇਲੇ ਅਵਤਾਰ ਸਿੰਘ। ਭਾਵੇਂ ਮੈਂ ਥੋੜ੍ਹਾ ਜਿਹਾ ਇਹਦੇ 'ਚ ਪਿਛੋਕੜ ਫੋਲਾਂਗਾ ਕਿਉਂਕਿ ਇਹ ਦਇਆਲ ਦਾਸ ਤੋਂ ਸ਼ੁਰੂ ਹੁੰਦਾ ਹੈ ਨਿਰੰਕਾਰੀ। ਜਿਹੜਾ ਪਹਿਲਾ ਭਵਨ ਹੈ ਉਹ ਰਾਵਲਪਿੰਡੀ ਵਿੱਚ ਬਣਦਾ ਹੈ। ਉਸ ਤੋਂ ਬਾਅਦ ਇਹਦਾ ਅੱਗੇ ਪੁੱਤਰ ਆਉਂਦਾ ਦਰਬਾਰਾ ਸਿੰਘ, ਦਰਬਾਰਾ ਸਿੰਘ ਦਾ ਅੱਗੇ ਪੁੱਤਰ ਆਉਂਦਾ ਗੁਰਦਿੱਤ ਸਿੰਘ। ਇੱਥੋਂ ਤੱਕ ਇਹ ਸਹੀ ਰਹੇ, ਪਰ ਗੁਰਦਿੱਤ ਸਿੰਘ ਨੇ ਪ੍ਰਚਾਰਕ ਭਰਤੀ ਕੀਤੇ ਨਿਰੰਕਾਰੀਆਂ ਦੇ ਪ੍ਰਚਾਰ ਵਾਸਤੇ। ਉਹਦੇ ਵਿੱਚ ਇੱਕ ਬੂਟਾ ਸਿੰਘ ਭਰਤੀ ਕੀਤਾ ਗਿਆ। ਬੂਟਾ ਸਿੰਘ ਅੱਤ ਦਾ ਸ਼ਰਾਬੀ ਤੇ ਕਬਾਬੀ ਸੀ। ਇਹ ਆਚਰਣਹੀਣ ਹੋਣ ਕਰਕੇ ਇਹਦੀਆਂ ਸ਼ਿਕਾਇਤਾਂ ਜਦੋਂ ਮਿਲੀਆਂ, ਗੁਰਦਿੱਤ ਸਿੰਘ ਨੇ ਇਹਨੂੰ ਨਿਰੰਕਾਰੀ ਮੰਡਲ ਦੇ ਵਿੱਚੋਂ ਫਾਰਗ ਕਰ ਦਿੱਤਾ। ਇਹ ਚਲੇ ਗਿਆ ਦਿੱਲੀ। ਦਿੱਲੀ ਜਾ ਕੇ ਇਹਨੇ ਆਪਣਾ ਭਵਨ ਬਣਾਇਆ। ਇੱਥੋਂ ਤੱਕ ਇਹਨੇ ਸਰਕਾਰੇ ਦਰਬਾਰੇ ਸੰਬੰਧ ਕਾਇਮ ਕਰ ਲਏ। ਇਹ ਮਰਨ ਤੋਂ ਬਾਅਦ ਅਵਤਾਰ ਸਿੰਘ ਇਹਦੀ ਗੱਦੀ ਤੇ ਬਹਿ ਗਏ। ਅਵਤਾਰ ਸਿੰਘ ਨੇ ਉਸ ਵੇਲੇ ਇਹ ਪ੍ਰਚਾਰ ਕੀਤਾ ਵੀ ਜਿਹੜਾ ਗੁਰਬਾਣੀ ਵਿੱਚ ਸ਼ਬਦ ਆਉਂਦਾ ਹੈ, ਸਤਿਗੁਰ ਹੋਏ ਦਇਆਲ ਤਾਂ ਸ਼ਰਧਾ ਪੂਰੀਐ, ਉਹ ਮੈਂ ਪਹਿਲਾਂ ਦੱਸ ਚੁੱਕਾ ਵੀ ਦਿਆਲ ਦਾਸ ਤੋਂ ਸ਼ੁਰੂ ਹੋਇਆ, ਇਹਨਾਂ ਦਿਆਲ ਵੱਲ ਇਸ਼ਾਰਾ ਕਰ ਦਿੱਤਾ। ਉੱਥੇ ਤੇ ਗੁਰੂ ਦੀ ਬਖਸ਼ਿਸ਼ ਦਾ ਉਹਨਾਂ ਨੇ ਵਰਣਨ ਕੀਤਾ ਵੀ ਜੇ ਦਇਆਵਾਨ ਹੋ ਜਾਣ, ਪਰ ਇਹਨਾਂ ਨੇ ਆਪਣੇ ਬਾਬੇ ਨਾਲ ਪੰਕਤੀ ਜੋੜ ਦਿੱਤੀ। ਇੱਕ ਉਹਨੇ ਆਪਣੀ ਘਰ ਵਾਲੀ ਨੂੰ ਲੱਡੂਆਂ ਦੇ ਨਾਲ ਤੋਲਿਆ ਤੇ ਉਹਦੇ ਉੱਤੇ ਪੰਕਤੀ ਇਹ ਲਿਖਾਈ, ਆਪੇ ਕੰਡਾ ਆਪ ਤਰਾਜੀ ਪ੍ਰਭ ਆਪੇ ਤੋਲ ਤਲਾਇਆ। ਇਹੋ ਜਿਹੀਆਂ ਪੰਕਤੀਆਂ ਦਾ ਪ੍ਰਚਾਰ। ਇੱਥੋਂ ਤੱਕ ਉਹਨੇ ਇੱਕ ਗ੍ਰੰਥ ਵੀ ਲਿਖ ਮਾਰਿਆ, ਉਹਦੇ ਵਿੱਚ ਲਿਖ ਦਿੱਤਾ ਕਿ RAM Krishna Nanak ਆਪਣਾ ਪੜਦਾ ਨਾ ਲਾਹ ਸਕੇ।
ਅਵਤਾਰ ਬਾਣੀ,
ਵੀ ਜਦੋਂ ਸਿੱਖਾਂ ਨੂੰ ਇਸ ਗੱਲ ਦਾ ਪਤਾ ਲੱਗਾ, ਉਹਨਾਂ ਦੇ ਅੰਦਰ ਵਿਰੋਧ ਜਾਗਣਾ ਸੁਭਾਵਿਕ ਸੀ।
ਜਿਹੜੇ ਗ੍ਰੰਥ ਨੂੰ ਅਵਤਾਰ ਬਾਣੀ ਦਾ ਨਾਮ ਦਿੱਤਾ ਜਾਂਦਾ।
ਹਾਂ, ਜਿਹਨੂੰ ਅਵਤਾਰ ਬਾਣੀ ਕਿਹਾ ਜਾਂਦਾ ਹੈ। ਉਹਦੇ ਨਾਲ ਨਾਲ ਅਵਤਾਰ ਸਿੰਘ ਨੇ ਇੱਕ ਆਪਣਾ ਅਨੁਯਾਈ ਸਥਾਪਿਤ ਕੀਤਾ ਜਿਹਦਾ ਨਾਮ ਗੁਰਬਚਨ ਸਿੰਘ ਸੀ। ਇਹ ਗੁਰਬਚਨ ਸਿੰਘ ਪਹਿਲਾਂ ਤੇ ਦਿੱਲੀ ਵਿੱਚ ਬਹੁਤ ਜ਼ਿਆਦਾ ਜਿਹੜੇ ਸੀ ਜਿਹੜਾ ਜਲੂਸ ਵਗੈਰਾ ਕੱਢਿਆ ਕਰਦਾ ਸੀ। ਉਸ ਤੋਂ ਬਾਅਦ ਇਹਨੇ ਅੰਮ੍ਰਿਤਸਰ ਦੀ ਧਰਤੀ ਤੇ ਜਾ ਕੇ ਵੀ ਸੈਂਟਰ ਦੀ ਮਦਦ ਦੇ ਨਾਲ ਰੇਲਵੇ ਸਟੇਸ਼ਨ ਜਿਹੜਾ ਪੈਂਦਾ ਹੈ, ਉਹਦੇ ਕੰਢੇ ਦੇ ਉੱਤੇ 20 ਨੰਬਰ ਕਲੋਨੀ ਦਾ ਜ਼ਿਕਰ ਮਿਲਦਾ ਹੈ ਵੀ ਉੱਥੇ ਇਹਨੇ ਆਪਣਾ ਜਿਹੜਾ ਸੀ ਉਹ ਦਰਬਾਰ ਬਣਾਇਆ ਤੇ ਉਹਦੇ ਵਿੱਚ ਉਹਨੇ ਵੱਡਾ ਸਮਾਗਮ ਉਲੀਕਿਆ। ਉਹ ਸਮਾਗਮ ਦੇ ਵਿੱਚ ਇਹ ਗੁਰਬਾਣੀ ਦੀਆਂ ਪੰਕਤੀਆਂ ਨੂੰ ਗਲਤ ਤਰੀਕੇ ਨਾਲ ਵਿਆਖਿਆਤ ਕੀਤਾ ਜਾ ਰਿਹਾ ਸੀ, ਜਿਹਨੂੰ ਸਮਝਾਉਣ ਵਾਸਤੇ ਉਸ ਵੇਲੇ ਜਥਾ ਭਿੰਡਰਾਂ ਦੇ 150 ਸਿੰਘ ਤੇ ਉਹਨਾਂ ਦੇ ਨਾਲ ਅਖੰਡ ਕੀਰਤਨੀ ਜਥੇ ਦੇ ਮੁਖੀ ਭਾਈ ਫੌਜਾ ਸਿੰਘ ਦੀ ਅਗਵਾਈ ਦੇ ਵਿੱਚ ਸਿੰਘ ਗਏ। ਉਹਨਾਂ ਨੇ ਬਿਨਾਂ ਗੱਲਬਾਤ ਕੀਤਿਆਂ ਹੀ ਉਹਨਾਂ ਨੂੰ 13 ਨੂੰ 1978 ਦੇ ਵਿੱਚ ਗੋਲੀਆਂ ਦੇ ਨਾਲ ਭੁੰਨ ਸੁੱਟਿਆ, ਸ਼ਹੀਦ ਕਰ ਦਿੱਤਾ। ਫੇਰ ਸਿੱਖਾਂ ਨੇ ਕੀ ਕੀਤਾ, ਉਹਦੇ ਵਿਰੁੱਧ ਕਰਨਾਲ ਅਦਾਲਤ ਦੇ ਵਿੱਚ ਗੁਰਬਚਨ ਸਿੰਘ ਤੇ ਕੇਸ ਦਰਜ ਕਰਵਾਇਆ। ਕੇਸ ਚੱਲਦਾ ਰਿਹਾ। ਕੇਸ ਚੱਲਣ ਤੋਂ ਬਾਅਦ ਗੁਪਤਾ ਨਾਂ ਦਾ ਜੱਜ ਹੈ ਜਿਹਦੇ ਦੋਸ਼ ਲੱਗਦੇ ਨੇ ਵੀ ਰਿਸ਼ਵਤ ਲੈ ਕੇ ਗੁਰਬਚਨ ਸਿੰਘ ਨੂੰ ਉਹਨੇ ਫਾਰਗ ਕਰ ਦਿੱਤਾ। ਪੋਲੀਟੀਕਲ ਪ੍ਰੈਸ਼ਰ ਵੀ ਉਹਦੇ ਤੇ ਹੋ ਸਕਦੇ ਕਿਉਂਕਿ ਸੈਂਟਰ ਗਵਰਨਮੈਂਟ ਗੁਰਬਚਨ ਸਿੰਘ ਦੀ ਮਦਦ ਕਰ ਰਹੀ ਹੈ।
ਇਹ ਜਿਹੜੀਆਂ ਤਮਾਮ ਸਾਰੀਆਂ ਚੀਜ਼ਾਂ ਤੁਸੀਂ ਦੱਸ ਰਹੇ ਹੋ ਜਾਂ ਇਹਦੇ ਨਾਲ ਜੁੜਦੀਆਂ ਹੋਰ ਬਹੁਤ ਸਾਰੀਆਂ ਚੀਜ਼ਾਂ ਆ ਜਾਂਦੀਆਂ ਨੇ, ਇਹਨਾਂ ਦਾ ਦਰਬਾਰ ਸਾਹਿਬ ਦੇ ਅਟੈਕ ਦੇ ਨਾਲ ਕੀ ਲੈਣਾ ਦੇਣਾ ਨਜ਼ਰ ਆਉਂਦਾ?
ਜਦੋਂ ਉਹ ਗੁਰਬਚਨ ਸਿੰਘ ਨੂੰ 13 ਸਿੰਘਾਂ ਦੇ ਕਤਲ ਵਜੋਂ ਫਾਰਗ ਕਰ ਦਿੱਤਾ ਜਾਂਦਾ ਹੈ, ਫਿਰ ਸਿੱਖਾਂ ਨੇ ਸੋਚਿਆ ਵੀ ਜੇ ਭਾਰਤ ਦੀਆਂ ਅਦਾਲਤਾਂ ਹੀ ਸਾਨੂੰ ਇਨਸਾਫ ਨਹੀਂ ਦੇ ਸਕਦੀਆਂ ਤੇ ਇਨਸਾਫ ਆਪ ਲੈਣਾ ਪਏਗਾ। ਫਿਰ ਸਰਦਾਰ ਕਾਬਲ ਸਿੰਘ ਤੇ ਸਰਦਾਰ ਰਣਜੀਤ ਸਿੰਘ ਉਸ ਵੇਲੇ ਗੁਰਬਚਨ ਸਿੰਘ ਨੂੰ ਜਿਹੜਾ ਹੈ ਉਹ ਨਰਕ ਦੀਆਂ ਪੌੜੀਆਂ ਚੜ੍ਹਾ ਦਿੰਦੇ। ਜਦੋਂ ਉਹ ਉਹਨੂੰ ਸਬਕ ਸਿਖਾ ਦਿੰਦੇ ਹੈ ਤੇ ਸੈਂਟਰ ਗੌਰਮੈਂਟ ਸੋਚਦੀ ਹੈ ਵੀ ਇਹਨਾਂ ਨੇ ਹਥਿਆਰ ਦੇ ਨਾਲ ਜੇ ਸਾਡੇ ਨਾਲ ਲੜਨ ਲਈ ਫੈਸਲਾ ਕਰ ਹੀ ਲਿਆ ਹੈ ਤੇ ਫਿਰ ਇਹਨਾਂ ਨੂੰ ਉਸ ਤਰੀਕੇ ਨਾਲ ਜਵਾਬ ਵੀ ਦੇਣਾ ਪਏਗਾ, ਨਹੀਂ ਤੇ ਇਹਨਾਂ ਦਾ ਮਨੋਬਲ ਹੋਰ ਵੱਧ ਜਾਏਗਾ, ਕੱਲ੍ਹ ਨੂੰ ਜਿਹਨੂੰ ਮਰਜ਼ੀ ਇਹ ਗੋਲੀ ਦਾ ਸ਼ਿਕਾਰ ਬਣਾ ਲੈਣਗੇ। ਪਰ ਉਹਨਾਂ ਨੇ ਤੇ ਤੁਹਾਡੀ ਕੀਤੀ ਵਧੀਕੀ ਦਾ ਸਬਕ ਸਿਖਾਇਆ ਹੈ। ਫਿਰ ਉਸ ਤੋਂ ਬਾਅਦ ਜਦੋਂ 1982 ਵਿੱਚ SOIL ਦਾ ਵਿਰੋਧ ਕੀਤਾ, ਫਿਰ ਇਹਨਾਂ ਨੇ ਕਿਹਾ ਵੀ ਸਿੱਖਾਂ ਨੂੰ ਵਿੱਚੋਂ ਲਾਂਭੇ ਕਰਨਾ ਪਏਗਾ, ਨਹੀਂ ਤੇ ਨਾ ਤੇ ਪੰਜਾਬ ਦਾ ਪਾਣੀ ਲਿਆ ਜਾ ਸਕਦਾ ਹੈ, ਨਾ ਤੇ ਪੰਜਾਬ ਵਿੱਚੋਂ ਹੋਰ ਵਸਤੂਆਂ ਪ੍ਰਾਪਤ, ਨਾ ਪੰਜਾਬ ਤੇ ਸਿੱਧੇ ਤਰੀਕੇ ਨਾਲ ਰਾਜ ਹੀ ਕੀਤਾ ਜਾ ਸਕਦਾ ਹੈ। ਸੋ ਇਸ ਕਰਕੇ ਇਹ ਵਿਉਂਤ ਪਹਿਲਾਂ ਹੀ ਉਹਨਾਂ ਨੇ ਬਣਾਉਣੀ ਸ਼ੁਰੂ ਕਰ ਦਿੱਤੀ। ਭਾਵੇਂ ਉਸ ਵੇਲੇ ਇੱਕ ਫੌਜੀ ਜਨਰਲ ਜਿਹੜਾ ਹੈ ਉਹਦੇ ਨਾਲ ਸੈਂਟਰ ਗੌਰਮੈਂਟ ਰਾਬਤਾ ਕਾਇਮ ਕਰਦੀ ਹੈ ਵੀ ਦਰਬਾਰ ਸਾਹਿਬ ਸਮੂਹ ਤੇ ਹਮਲਾ ਕਰਨਾ ਹੈ। ਉਹਨੇ ਜਵਾਬ ਦੇ ਦਿੱਤਾ, ਉਹਨੂੰ ਪ੍ਰੀ ਰਿਟਾਇਰਮੈਂਟ ਦੇ ਦਿੱਤੀ ਗਈ। ਪਹਿਲਾਂ ਹੀ ਰਿਟਾਇਰ ਕਰਕੇ ਜਨਰਲ ਵੈਦਿਆ ਨੂੰ ਅਪੁਆਇੰਟ ਕੀਤਾ ਗਿਆ। ਜਨਰਲ ਵੈਦਿਆ ਨੂੰ ਅਪੁਆਇੰਟ ਕਰਕੇ ਉਹਨੂੰ ਕਿਹਾ ਗਿਆ ਵੀ ਆਹ ਸਾਰਾ ਸਾਡਾ ਪ੍ਰੋਜੈਕਟ ਹੈ, ਇਹ ਤੂੰ ਸਿਰੇ ਲਾਉਣਾ ਹੈ। ਵੇਖੋ, ਆਪਾਂ ਹਮਲਾ ਕਹਿ ਦਿੰਦੇ 84 'ਚ ਹੋਇਆ, ਮੈਂ 82 ਦੀ ਗੱਲ ਕਰ ਰਿਹਾ। ਇਹ 82 ਦੇ ਵਿੱਚ ਹੀ ਸਾਜ਼ਿਸ਼ਾਂ ਰਚਣੀਆਂ ਸ਼ੁਰੂ ਹੋ ਗਈਆਂ ਸੀ। ਉਸ ਤੋਂ ਬਾਅਦ 15 ਜਨਵਰੀ 1984 ਦੇ ਵਿੱਚ ਦੇਹਰਾਦੂਨ ਦੇ ਇੱਕ ਪਿੰਡ ਦੇ ਵਿੱਚ ਇੱਕ ਹਾਂ ਚਕਰਾਤਾ, ਉਹਦੇ ਵਿੱਚ ਦਰਬਾਰ ਸਾਹਿਬ ਦਾ ਇੱਕ ਮਾਡਲ ਤਿਆਰ ਕਰਕੇ ਉੱਥੇ 600 ਕਮਾਂਡੋ ਜਿਹੜੇ ਅਹਿਮ ਮੰਨੇ ਜਾਂਦੇ ਵੀ ਗੁੜੇ ਹੋਏ ਸਨ, ਜਿਨ੍ਹਾਂ ਨੂੰ ਹਰ ਇੱਕ ਚੀਜ਼ ਚਲਾਉਣ ਦੀ ਟ੍ਰੇਨਿੰਗ ਦਿੱਤੀ ਗਈ ਸੀ।
ਚਕਰਾਤਾ,
ਉਹ ਜਿਹਨੂੰ ਕਰੀਮ ਸਾਰੀ ਇਕੱਠੀ ਕਰਕੇ 600 ਕਮਾਂਡੋ ਉੱਥੇ ਖੜਿਆ। ਉਹਨਾਂ ਨੂੰ ਕੰਪਲੈਕਸ ਦੀ ਸਾਰੀ ਜਾਣਕਾਰੀ ਦਿੱਤੀ ਗਈ, ਕਿਹੜੇ ਕਿਹੜੇ ਪਾਸਿਓਂ ਅੰਦਰ ਇੰਟਰ ਕਰਨਾ ਹੈ, ਕਿਹੜੇ ਪਾਸਿਓਂ ਹਮਲਾ ਕਰਨਾ ਹੈ। ਇਹ ਸਾਰੀ ਜਾਣਕਾਰੀ ਜਨਵਰੀ ਤੋਂ ਲੈ ਕੇ ਜੂਨ ਤੱਕ ਦਿੱਤੀ ਜਾਂਦੀ ਰਹੀ ਹੈ।
ਇਸ ਜਗ੍ਹਾ ਦੇ ਉੱਪਰ ਦੂਜਿਆਂ ਦੇਸ਼ਾਂ ਦੀ ਸਪੋਰਟ ਵੀ ਰਹਿੰਦੀ ਹੈ ਜੀ?
ਉਸ ਵੇਲੇ ਭਾਵੇਂ ਬਾਕੀ ਦੇਸ਼ਾਂ ਦੇ ਨਾਲ ਪ੍ਰਧਾਨ ਮੰਤਰੀ ਦਾ ਰਾਬਤਾ ਹੁੰਦਾ ਹੀ ਹੁੰਦਾ ਹੈ, ਕਿਉਂਕਿ ਜਦੋਂ ਕਈ ਵਾਰ ਕਿਸੇ ਦੇਸ਼ ਦੇ ਨਾਲ ਵਧੀਕੀ ਹੁੰਦੀ ਹੋਵੇ ਤੇ ਵੱਡੇ ਦੇਸ਼ ਉਹਦੀ ਸਪੋਰਟ ਵਿੱਚ ਆ ਕੇ ਖਲੋ ਜਾਂਦੇ। ਇਹਨਾਂ ਨੇ ਉਹਨਾਂ ਵੱਲੋਂ ਵੀ ਹਰੀਆਂ ਝੰਡੀਆਂ ਲਈਆਂ ਹੋਈਆਂ ਸੀ ਵੀ ਕੱਲ੍ਹ ਨੂੰ ਕੋਈ ਸਿੱਖਾਂ ਦੀ ਸਪੋਰਟ ਵਿੱਚ ਆਵਾਜ਼ ਬੁਲੰਦ ਨਾ ਕਰੇ, ਕਿਉਂਕਿ ਵੇਖੋ, ਜਦੋਂ ਕੋਈ ਆਪਾਂ ਕਿਸੇ ਨਾਲ ਧੱਕਾ ਕਰਨਾ ਹੈ, ਸਭ ਤੋਂ ਵੱਡਾ ਡਰ ਹੁੰਦਾ ਹੈ ਮੀਡੀਆ ਦਾ, ਦੂਸਰਾ ਹੁੰਦਾ ਉਹਦੀ ਪਾਰਲੀਮੈਂਟ ਦਾ ਡਰ, ਵੀ ਜਦੋਂ ਵਿਦੇਸ਼ਾਂ ਦੀ ਪਾਰਲੀਮੈਂਟ ਵਿੱਚ ਜੇ ਇਸ ਦੇਸ਼ ਦਾ ਵਿਰੋਧ ਹੁੰਦਾ ਹੈ ਤੇ ਤਾਂ ਵੀ ਇਹ ਦੇਸ਼ ਭੰਗ, ਦੇਸ਼ ਦੀ ਸਰਕਾਰ ਭੰਗ ਹੋ ਸਕਦੀ। ਸੋ ਇਸ ਕਰਕੇ ਉਹਨਾਂ ਨੇ ਕਿਹਾ ਵੀ ਵਿਦੇਸ਼ਾਂ ਵਿੱਚ ਵੀ ਚਰਚਾ ਨਾ ਛਿੜੇ, ਵਿਦੇਸ਼ਾਂ ਦਾ ਮੀਡੀਆ ਵੀ ਚੁੱਪ ਕੀਤਾ ਰਹੇ, ਇਸ ਕਰਕੇ ਉਹਨਾਂ ਦੀ ਹਰੀ ਝੰਡੀ ਲੈਣੀ ਜ਼ਰੂਰੀ ਸੀ।
84 ਦੇ ਵੇਲੇ ਜਿਹੜੇ ਹੁਕਮਰਾਨ ਸੱਤਾਧਾਰੀ ਸਨ, ਕਿ ਉਹਨਾਂ ਨੂੰ ਇਹਨਾਂ ਚੀਜ਼ਾਂ ਦਾ ਖਿਆਲਾਤ ਨਹੀਂ ਸੀ ਕਿ ਜੇ ਦਰਬਾਰ ਸਾਹਿਬ ਦੇ ਉੱਪਰ ਅਟੈਕ ਕੀਤਾ ਜਾਂਦਾ ਤਾਂ ਜਿਹੜਾ ਇੰਡੀਆ ਦਾ ਗ੍ਰਾਫ ਹੈ ਇਹ ਕਿਤੇ ਨਾ ਕਿਤੇ ਹੇਠਾਂ ਵੱਲ ਨੂੰ ਜਾਏਗਾ?
ਵੇਖੋ, ਜਾਣਕਾਰੀ ਤੇ ਉਸ ਵੇਲੇ ਸਾਰਿਆਂ ਨੂੰ ਹੁੰਦੀ ਹੈ, ਕਿਉਂਕਿ ਉਸ ਵੇਲੇ ਝਾਤ ਮਾਰ ਕੇ ਵੇਖੀਏ ਤੇ ਸਾਡਾ ਸਿੱਖ ਜਿਹੜਾ ਹੈ ਉਹ ਉਸ ਵੇਲੇ ਦਾ ਰਾਸ਼ਟਰਪਤੀ ਹੈ ਗਿਆਨੀ ਜੈਲ ਸਿੰਘ, ਉਸ ਵੇਲੇ ਗ੍ਰਹਿ ਮੰਤਰੀ ਸਿੱਖ ਹੈ ਬੂਟਾ ਸਿੰਘ ਹੈ। ਜੇ ਇਹ ਵਾਕਿਆ ਹੀ ਸਿੱਖੀ ਭਾਵਨਾ ਵਾਲੇ ਬੰਦੇ ਸਨ ਤੇ ਇਹਨਾਂ ਨੂੰ ਤੇ ਸਭ ਤੋਂ ਪਹਿਲਾਂ ਗਿਆਨ ਹੋਇਆ। ਵੇਖੋ, ਜਦੋਂ ਆਰਮੀ ਕਿਸੇ ਸਟੇਟ ਵਿੱਚ ਜਾਂ ਖਾਸ ਕਰਕੇ ਉਸ ਏਰੀਏ ਵਿੱਚ, ਡਿਸਟ੍ਰਿਕਟ ਵਿੱਚ ਪ੍ਰਵੇਸ਼ ਕਰਦੀ ਹੈ ਤੇ ਉਸ ਤੋਂ ਪਹਿਲਾਂ ਡਿਪਟੀ ਕਮਿਸ਼ਨਰ ਦਾ ਅਹਿਮ ਰੋਲ ਹੁੰਦਾ ਹੈ। ਉਹ ਸਨ ਗੁਰਦੇਵ ਸਿੰਘ। ਗੁਰਦੇਵ ਸਿੰਘ ਉਹਨਾਂ ਨੂੰ ਕਿਹਾ ਗਿਆ ਵੀ ਆਰਮੀ ਨੇ ਅੰਮ੍ਰਿਤਸਰ ਦੇ ਵਿੱਚ ਆਪਰੇਸ਼ਨ ਕਰਨਾ ਹੈ ਤੇ ਇਹ ਤੁਸੀਂ ਜਿਹੜਾ ਹੈ ਇਹਨੂੰ ਆਗਿਆ ਦਿਓ ਜਾਂ ਇਹਦੀ ਮੰਗ ਕਰੋ ਵੀ ਇੱਥੇ ਲੋੜ ਹੈ। ਉਹ ਕਹਿੰਦਾ ਮੈਂ ਇਹ ਕੰਮ ਨਹੀਂ ਕਰ ਸਕਦਾ। ਉਹਨੂੰ ਛੁੱਟੀ ਤੇ ਭੇਜ ਕੇ ਉੱਥੇ ਮਹੇਸ਼ਇੰਦਰ ਸਿੰਘ ਜਿਹੜਾ ਹੈ ਉਸ ਵੇਲੇ ਡਿਪਟੀ ਕਮਿਸ਼ਨਰ ਲਾਇਆ ਜਾਂਦਾ ਹੈ। ਉਹ ਫਿਰ ਆਪਣੇ ਸਾਈਨਾਂ ਦੇ ਨਾਲ ਫੌਜ ਨੂੰ ਆਗਿਆ ਦਿੰਦਾ ਹੈ ਅੰਮ੍ਰਿਤਸਰ ਦੀ ਐਂਟਰੀ ਵੇਲੇ। ਪਤਾ ਤੇ ਇਹਨਾਂ ਨੂੰ ਸਾਰਿਆਂ ਨੂੰ ਹੈ, ਪ੍ਰਸ਼ਾਸਨ ਨੂੰ ਪਤਾ ਹੈ ਤੇ ਫੇਰ ਹੀ ਫੌਜ ਆਈ। ਪ੍ਰਸ਼ਾਸਨ ਦੀ ਮਨਜ਼ੂਰੀ ਤੋਂ ਬਿਨਾਂ ਫੌਜ ਅੰਦਰ ਇੰਟਰ ਨਹੀਂ ਕਰ ਸਕਦੀ।
ਇੰਨਾ ਜ਼ਿਆਦਾ ਤਸ਼ੱਦਦ ਕਿਉਂ, ਅਣਮਨੁੱਖੀ ਵਰਤਾਰਾ ਉੱਥੇ ਵਾਪਰਦਾ ਏ? ਛੋਟੇ ਛੋਟੇ ਬੱਚੇ, ਬਜ਼ੁਰਗ, ਮਾਤਾਵਾਂ ਜਿਹੜੀਆਂ ਗਰਮੀ ਦੇ ਦਿਨਾਂ ਦੇ ਵਿੱਚ ਗੁਰੂ ਅਰਜਨ ਪਾਤਸ਼ਾਹ ਦਾ ਸ਼ਹੀਦੀ ਦਿਹਾੜਾ ਮਨਾਉਣ ਆਉਂਦੇ ਨੇ, ਪਰ ਉਹਨਾਂ ਨਿਰਵੈਰ ਲੋਕਾਂ ਦੇ ਨਾਲ, ਨਿਰਵੈਰ ਸੰਗਤ ਦੇ ਨਾਲ ਆਖਰ ਵੈਰ ਕਿਹੜੀ ਗੱਲ ਦਾ ਕੱਢਿਆ ਜਾਂਦਾ ਹੈ?
ਵੇਖੋ, ਵੈਰ ਇਹਨਾਂ ਸਿੱਖਾਂ ਨਾਲ ਰੱਖਿਆ, ਕਿਉਂਕਿ ਸਿੱਖ ਜਿਹੜੇ ਸੀ ਇਹਨਾਂ ਨੇ 700 800 ਸਾਲ ਮੁਗਲ ਰਾਜ ਨੂੰ ਵੀ ਜਿਹੜਾ ਚੱਜ ਨਾਲ ਪਾਣੀ ਪੀਣ ਨਹੀਂ ਦਿੱਤਾ, ਤਬਾਹ ਕਰਕੇ ਛੱਡਿਆ। ਉਸ ਤੋਂ ਬਾਅਦ ਅੰਗਰੇਜ਼ ਰਾਜ ਆਏ ਤੇ ਕਰਤਾਰ ਸਿੰਘ ਸਰਾਭਾ ਹੋਣਾਂ ਨੇ ਹੱਥਾਂ ਨਾਲ ਅਖਬਾਰਾਂ ਲਿਖ ਲਿਖ ਕੇ ਪਤਿਆਂ ਤੇ ਪੋਸਟ ਕਰ ਕਰਕੇ ਜਨਤਾ ਨੂੰ ਜਾਗਰੂਕ ਕੀਤਾ। ਕਰਤਾਰ ਸਿੰਘ ਸਰਾਭੇ ਹੋਣੀ, ਊਧਮ ਸਿੰਘ ਹੋਣੀ, ਇਹ ਸਾਰੇ ਜਿਹੜੇ ਨੇ, ਇਹਨਾਂ ਸੂਰਬੀਰਾਂ ਦਾ ਇਤਿਹਾਸ ਮੂੰਹੋਂ ਬੋਲ ਕੇ ਦੱਸਦਾ ਵੀ ਇਹ ਆਪਣਾ ਹੱਕ ਵੀ ਲੈਂਦੇ ਆ ਔਰ ਆਪਣੇ ਨਾਲ ਕੀਤੀ ਹੋਈ ਵਧੀਕੀ ਦਾ ਸਬਕ ਵੀ ਸਿਖਾਉਂਦੇ ਆ। ਇਸ ਕਰਕੇ ਮੌਜੂਦਾ ਸਰਕਾਰ ਨੂੰ ਲੱਗਾ ਵੀ ਜੇ ਇਹ ਨਿਵ ਗਏ, ਕਿਉਂਕਿ ਦੋ ਹੀ ਗੱਲਾਂ ਸਨ, ਜਾਂ ਤੇ ਸਿੱਖਾਂ ਦੀਆਂ ਮੰਗਾਂ ਮੰਨੀਆਂ ਜਾਣ ਤੇ ਜਾਂ ਫਿਰ ਉਹਨਾਂ ਨੂੰ ਨੇਸਤੋ ਨਬੂਦ ਕੀਤਾ ਜਾਏ। ਤੇ ਸੈਂਟਰ ਸਰਕਾਰ ਨੇ ਦੂਜਾ ਰਸਤਾ ਚੁਣ ਲਿਆ ਵੀ ਮੰਗਾਂ ਤੇ ਮੰਨਣੀਆਂ ਨਹੀਂ, ਪਰ ਇਹਨਾਂ ਨੂੰ ਨੇਸਤੋ ਨਬੂਦ ਕੀਤਾ ਜਾਏਗਾ। ਇਹ ਵਤੀਰਾ ਰੱਖ ਕੇ ਉਸ ਵੇਲੇ ਇਹਨਾਂ ਨੇ 4 ਜੂਨ ਸ਼੍ਰੀ ਹਰਿਮੰਦਰ ਸਾਹਿਬ ਦੇ ਉੱਪਰ ਅਟੈਕ ਕਰ ਦਿੱਤਾ। 6 ਜੂਨ ਕਿਹਾ ਜਾਂਦਾ, 6 ਜੂਨ ਨੂੰ ਤਾਂ ਆਪਰੇਸ਼ਨ ਇਹਨਾਂ ਨੇ ਕਰ ਦਿੱਤਾ ਸੀ ਪੂਰਾ, ਪਰ ਇਹ ਹਮਲਾ 4 ਜੂਨ ਤੋਂ ਹੋਣਾ ਸ਼ੁਰੂ ਹੋ ਗਿਆ। 4:40 ਤੇ ਪਹਿਲਾ ਗੋਲਾ ਸ਼੍ਰੀ ਦਰਬਾਰ ਸਾਹਿਬ ਤੇ ਇਹਨਾਂ ਨੇ ਦਾਗਿਆ।
ਜੂਨ 84 ਦੇ ਘੱਲੂਘਾਰੇ ਦੇ ਵਿੱਚ ਇੱਕ ਗੁਰਸਿੱਖ ਦਾ ਜ਼ਿਕਰ ਮਿਲਦਾ, ਭਾਈ ਮੋਹਰ ਸਿੰਘ, ਜਿਹੜੇ ਆਪਣੇ ਬੱਚਿਆਂ ਨੂੰ ਨਾਲ ਲੈ ਕੇ ਉਹਨਾਂ ਦੇ ਨਾਲ ਬੰਬ ਬੰਨ੍ਹ ਕੇ ਜਿਹੜਾ ਟੈਂਕ ਦੇ ਉੱਪਰ ਬੱਚਿਆਂ ਨੂੰ ਸੁੱਟ ਦਿੰਦੇ ਤੇ ਉਸ ਤੋਂ ਬਾਅਦ ਪਰਿਵਾਰ ਦੇ ਸਮੇਤ ਜਾਮੇ ਸ਼ਹਾਦਤ ਦਾ ਜਾਮ ਪੀ ਜਾਂਦੇ ਆ। ਭਾਈ ਮੋਹਰ ਸਿੰਘ ਵਰਗੇ ਤਮਾਮ ਸਾਰੇ ਸਿੱਖ ਸਨ। ਆਖਰ ਇਹਨਾਂ ਨੂੰ ਪਾਨ ਜਾਂ ਇਹਨਾਂ ਦੀ ਜੀਵਨ ਦੇ ਵਿੱਚ ਕੀ ਦੇਖਿਆ ਜਾਵੇ ਕਿ ਅਜਿਹੀ ਕਿਹੜੀ ਚੀਜ਼ ਸੀਗੀ ਜਿਹੜੀ ਉਸ ਜਗ੍ਹਾ ਦੇ ਉੱਪਰ ਕੰਮ ਕਰਦੀ ਨਜ਼ਰ ਆ ਸੀ?
ਵੇਖੋ, ਇਹ ਤੇ ਸਿੱਖਾਂ ਦੇ ਖੂਨ ਵਿੱਚ ਹੀ, ਇਹਨਾਂ ਨੇ ਚਮਕੌਰ ਵਿੱਚ ਵੀ ਇਹ ਸਾਰਾ ਕੁਝ ਕਰਕੇ ਦਿਖਾਇਆ। ਜਦੋਂ ਵੇਖੀ ਇੱਕ ਪਾਸੇ 10 ਲੱਖ ਫੌਜ ਹੈ ਤੇ ਇੱਕ ਪਾਸੇ 40 ਹੈ, ਤੇ ਉਹ 40 ਉੱਥੇ ਸਰੈਂਡਰ ਨਹੀਂ ਕਰਦੇ, ਉਹ ਗਾਂਹ ਹੋ ਕੇ ਲੜਦੇ ਆ। ਉਹਨਾਂ ਦੇ ਪੁੱਤ ਨੇ, ਪੋਤਰੇ ਨੇ ਨਾਲ। ਉਸੇ ਇਤਿਹਾਸ ਨੂੰ ਇਹਨਾਂ ਨੇ ਦੁਬਾਰੇ, ਸਾਰਾਗੜ੍ਹੀ ਵਿੱਚ ਜੰਗ ਹੋਈ ਹੈ, ਉੱਥੇ ਇਤਿਹਾਸ ਸਿਰਜਿਆ, ਫਿਰ ਇੱਥੇ ਵੀ ਇਹਨਾਂ ਇਤਿਹਾਸ ਸਿਰਜਿਆ। ਕੇਵਲ ਲਗਭਗ 150 ਸਿੰਘਾਂ ਦਾ ਜ਼ਿਕਰ ਮਿਲਦਾ ਹੈ ਜਿਹੜੇ ਉਸ ਵੇਲੇ ਕੰਪਲੈਕਸ ਦੇ ਅੰਦਰ ਹਥਿਆਰਬੰਦ ਸਨ, ਜਿਹੜੇ ਲੜਨ ਵਾਲੇ ਸਨ। ਲੱਖ ਫੌਜ ਉਹਨਾਂ ਨੂੰ ਮਾਰਨ ਵਾਸਤੇ ਤੇ ਫੜਨ ਵਾਸਤੇ ਲਿਆਂਦੀ ਗਈ, ਜਿਹਦੇ ਵਿੱਚੋਂ 600 ਐਨ ਮੈਰਿਟ ਦੇ ਆਧਾਰ ਤੇ ਕਮਾਂਡੋ ਲਿਆਂਦੇ ਗਏ, ਹੈਲੀਕਾਪਟਰ ਲਿਆਂਦੇ ਗਏ, ਬਖਤਰਬੰਦ ਗੱਡੀਆਂ ਲਿਆਂਦੀਆਂ ਗਈਆਂ, ਟੈਂਕ ਲਿਆਂਦੇ ਗਏ, ਜਿਹਦੇ ਵਿੱਚ ਜਲ ਸੈਨਾ, ਥਲ ਸੈਨਾ, ਹਵਾਈ ਸੈਨਾ ਲਿਆਂਦੀ ਗਈ। 150 ਬੰਦੇ ਨੂੰ ਫੜਨ ਵਾਸਤੇ 3 ਲੱਖ ਫੌਜ ਆਉਂਦੀ ਹੈ, 50,000 ਫੌਜ ਅੰਮ੍ਰਿਤਸਰ ਨੂੰ ਘੇਰਾ ਪਾਉਂਦੀ ਹੈ, 15,000 ਫੌਜ ਸ਼੍ਰੀ ਅੰਮ੍ਰਿਤਸਰ ਦੇ ਗੇਟਾਂ ਤੇ ਲਾਈ ਗਈ ਹੈ ਹਰਿਮੰਦਰ ਸਾਹਿਬ ਦੇ ਕੰਪਲੈਕਸ ਦੇ ਅੰਦਰ, 150 ਬੰਦੇ ਨੂੰ ਫੜਨ ਵਾਸਤੇ। ਤੇ ਫਿਰ ਵੇਖੋ ਯੋਧੇ ਜਨਰਲ ਸੁਬੇਗ ਸਿੰਘ ਨੇ ਏਡੀ ਵੱਡੀ ਕਮਾਂਡ ਕੀਤੀ ਹੈ ਵੀ ਜਿਹੜਾ 100 ਕਮਾਂਡੋ ਘੰਟਾ ਘਰ ਵਾਲੇ ਪਾਸਿਓਂ ਇੰਟਰ ਕਰਦਾ ਹੈ, 1-2 ਮਿੰਟ ਵਿੱਚ ਹੀ ਉਹ ਢਹਿ ਢੇਰੀ ਕਰ ਦਿੰਦੇ। ਇਹਦੇ ਨਾਲ ਨਾਲ ਜਦੋਂ ਫੌਜ ਦੀਆਂ ਲਾਸ਼ਾਂ ਕੱਢੀਆਂ ਜਾਂਦੀਆਂ ਹੈ, 1200 ਫੌਜੀ ਜਿਹਨੂੰ ਸਿਖਲਾਈ ਦੇ ਕੇ ਲਿਆਂਦਾ ਗਿਆ, ਉਹਨਾਂ ਦੀਆਂ ਲਾਸ਼ਾਂ ਹਰਿਮੰਦਰ ਸਾਹਿਬ ਕੰਪਲੈਕਸ ਦੇ ਵਿੱਚ ਪਈਆਂ ਸਨ ਜਿਹੜੀਆਂ ਕੱਢੀਆਂ ਗਈਆਂ। ਤੁਸੀਂ ਝਾਤ ਮਾਰ ਕੇ ਵੇਖੋ, ਇਹਨਾਂ ਫੌਜ ਦਾ ਵੀ ਕਾਫੀ ਨੁਕਸਾਨ ਕਰਾਇਆ।
ਇੱਕ ਹੋਰ ਗੱਲ ਜ਼ਿਕਰਯੋਗ ਹੈ, ਇੱਕ ਪਾਸੇ ਸੈਂਟਰ ਦੀ ਪਿੱਛੇ ਤਾਕਤ ਹੈ, ਇੱਕ ਪਾਸੇ ਹਥਿਆਰਾਂ ਦੀ ਸਪਲਾਈ ਹੈ, ਰਿਫਰੈਸ਼ਮੈਂਟ ਹੈ, ਇੱਕ ਪਾਸੇ ਖਾਣਾ ਆ ਰਿਹਾ ਹੈ, ਉਹ ਜਿਹੜੇ ਔਨ ਡਿਊਟੀ ਹੈ ਉਹਨਾਂ ਨੂੰ ਰਿਲੀਵ ਕਰਨ ਵਾਸਤੇ ਮਗਰ ਬੰਦੇ ਤਿਆਰ ਬੈਠੇ ਹੈ। ਇੱਕ ਪਾਸੇ 90 ਘੰਟਿਆਂ ਤੋਂ ਜਿਨ੍ਹਾਂ ਨੂੰ ਕੋਈ ਖਾਣ ਦਾ ਪ੍ਰਬੰਧ ਨਹੀਂ, ਪੀਣ ਦਾ ਪ੍ਰਬੰਧ ਨਹੀਂ, ਮੁੱਠ ਮੁੱਠ ਛੋਲਿਆਂ ਦੀ ਉਹਨਾਂ ਖਾਧੀ, ਉਸ ਯੋਧਿਆਂ ਨੇ ਫੇਰ ਵੀ ਇਹਨਾਂ ਦਾ 1200 ਬੰਦਾ ਟ੍ਰੇਨਿੰਗ ਵਾਲਾ ਮੌਤ ਦੇ ਘਾਟ ਉਤਾਰਿਆ ਹੋਵੇ, ਆਪਣੇ ਆਪ ਵਿੱਚ ਇਹ ਵੀ ਇੱਕ ਬਹੁਤ ਵੱਡਾ ਘੱਲੂਘਾਰਾ ਹੈ।
ਦੁਨੀਆ ਦੀ ਤਾਕਤ ਚੜ੍ਹ ਕੇ ਆਈ ਸੀ ਦਰਬਾਰ ਸਾਹਿਬ ਦੇ ਉੱਪਰ ਅਟੈਕ ਕਰਨ ਵਾਸਤੇ, ਤੇ ਇੱਕ ਪਾਸੇ ਸੰਤਾਂ ਦੇ ਸਮੇਤ ਜਿੰਨੇ ਵੀ ਤਮਾਮ ਸਾਰੇ ਜੰਗਜੂ ਸਨ ਲੜਨ ਵਾਲੇ, ਕੀ ਉਹਨਾਂ ਦੀ ਸ਼ਖਸੀਅਤ ਦੇ ਉੱਪਰ ਇਹਨਾਂ ਤਮਾਮ ਚੀਜ਼ਾਂ ਦਾ ਪ੍ਰਭਾਵ ਨਜ਼ਰ ਆਉਂਦਾ ਸੀ?
ਕਿਹੜੀਆਂ ਦਾ?
ਜਿਹੜੀਆਂ ਪਾਵਰ ਚੜ੍ਹ ਕੇ ਆਈ ਸੀ ਜਿੰਨੇ ਵੀ ਹਕੂਮਤ ਦੇ ਉਸ ਵਕਤ ਕਰਿੰਦੇ ਸੀ।
ਨਹੀਂ, ਉਹਨਾਂ ਇਹਨਾਂ ਦਾ ਕੋਈ ਅਸਰ ਨਹੀਂ ਕਬੂਲਿਆ, ਕਿਉਂਕਿ ਉਹ ਤੇ ਗੁਰਬਾਣੀ ਦੇ ਰੰਗ ਵਿੱਚ ਰਤੇ ਹੋਏ ਸੀ।
ਹੂੰ
ਦੂਜਾ ਰੰਗ ਤੇ ਤਾਂ ਹੀ ਚੜ੍ਹੇਗਾ ਨਾ।
ਹੂੰ
ਵੇਖੋ, ਆਪਾਂ ਗੁਰਬਾਣੀ ਵਿੱਚ ਪੜ੍ਹਦੇ ਹਾਂ, ਜਿਨ ਨਿਰਭਉ ਜਿਨ ਹਰ ਨਿਰਭਉ ਧਿਆਇਆ ਜੀ, ਤਿਨ ਕਾ ਭਉ ਸਭ ਗਵਾਸੀ। ਜਿਨ੍ਹਾਂ ਰੱਬ ਨੂੰ ਨਿਰਭਉ ਕਹਿ ਕੇ ਜਪਿਆ, ਉਹਨਾਂ ਦੇ ਅੰਦਰ ਸਭ ਤੋਂ ਪਹਿਲਾਂ ਡਰ ਖਤਮ ਹੁੰਦਾ। ਸੋ ਜੇ ਉਹ ਡਰਦੇ ਹੁੰਦੇ ਤੇ ਫਿਰ ਉਹ ਉੱਥੋਂ ਨਿਕਲ ਜਾਂਦੇ, ਭਾਵੇਂ ਸਰੈਂਡਰ ਵੀ ਕਰ ਸਕਦੇ ਸੀ। ਉਹਨਾਂ ਨੇ ਪਹਿਲਾਂ ਇਹ ਵਾਰਨਿੰਗ ਦਿੱਤੀ ਸੀ ਵੀ, ਪਰ ਤੁਸੀਂ ਵੇਖੋ ਵੀ ਉਹ 20 ਬੱਚੇ ਇੱਦਾਂ ਦੇ ਸਨ ਜਿਹੜੇ 2 ਸਾਲ ਤੋਂ ਲੈ ਕੇ 14 ਸਾਲ ਦੇ ਵਿੱਚ ਸਨ, ਜਿਨ੍ਹਾਂ ਨੂੰ ਅਰੈਸਟ ਕਰਕੇ ਜੇਲ੍ਹਾਂ ਵਿੱਚ ਵੀ ਰੋਕਿਆ ਗਿਆ। ਭਾਵੇਂ ਉਸ ਵੇਲੇ ਪੱਤਰਕਾਰਾਂ ਨੇ ਪੁੱਛਿਆ ਵੀ ਚਲੋ ਜਿਹੜੇ ਅੱਤਵਾਦੀ ਸੀ ਉਹਨਾਂ ਦਾ ਤੁਸੀਂ ਆਪਰੇਸ਼ਨ ਕਰ ਦਿੱਤਾ, ਉਹਨਾਂ ਨੂੰ ਤੁਸੀਂ ਸ਼ਹੀਦ ਕਰ ਦਿੱਤਾ, ਤੇ ਜਿਹੜੇ ਛੋਟੇ-ਛੋਟੇ ਬੱਚੇ ਆ ਉਹਨਾਂ ਨੂੰ ਕਿਉਂ ਮਾਰੇ? ਕਹਿੰਦੇ ਉਹ ਆਉਣ ਵਾਲੇ ਸਮੇਂ 'ਚ ਅੱਤਵਾਦੀ ਬਣ ਸਕਦੇ ਸੀ। ਵੇਖੋ, ਕੋਈ ਠੋਸ ਗੱਲ ਨਹੀਂ।
ਹੂੰ
ਜਿਹੜੇ ਜੇਲ੍ਹਾਂ ਵਿੱਚ ਡੱਕੇ ਉਹਨਾਂ ਦੇ ਬਿਆਨ ਦਿੱਤੇ ਵੀ ਇਹ ਅੱਤਵਾਦੀ ਹਨ, ਅੱਤਵਾਦੀਆਂ ਦੇ ਬੱਚੇ ਆਉਣ ਵਾਲੇ ਸਮੇਂ 'ਚ ਸੁਭਾਵਿਕ ਹੀ ਅੱਤਵਾਦੀ ਬਣਨਗੇ।
ਹੂੰ
ਇਹੋ ਜਿਹਾ ਰਵੱਈਆ ਉਹਨਾਂ ਪ੍ਰਤੀ ਬਣਾਇਆ ਗਿਆ। ਇੱਥੋਂ ਤੱਕ ਪਰਕਰਮਾ ਦੇ ਵਿੱਚ ਜਦੋਂ ਫਾਇਰਿੰਗ ਹੁੰਦੀ ਸੀ ਤੇ ਜਿਹੜੇ ਕੋਈ ਯਾਤਰੂ ਸਨ, ਜੇ ਪਾਣੀ ਪੀਣ ਵਾਸਤੇ ਸਰੋਵਰ ਵੱਲ ਨੂੰ ਹੁੰਦੇ ਸੀ ਤੇ ਇੱਕ ਤਿੱਖਾ ਨੁਮਾ ਤੰਗਲੀ ਵਰਗਾ ਕੁੰਡਾ ਉਹਨਾਂ ਦੇ ਪਿੱਛੇ ਗਿੱਚੀ ਵਿੱਚ ਮਾਰਿਆ ਜਾਂਦਾ ਸੀ, ਜਿਹੜਾ ਖੋਪੜੀ ਪਾੜ ਕੇ ਲੰਘ ਜਾਂਦਾ ਸੀ, ਤੇ ਕਈ ਤੇ ਸਰੋਵਰ ਵਿੱਚ ਹੀ ਡਿੱਗ ਪੈਂਦੇ ਸੀ ਤੇ ਖੂਨ ਦੀਆਂ ਪਿਚਕਾਰੀਆਂ ਉਹਨਾਂ ਦੇ ਸਿਰ ਵਿੱਚੋਂ ਸਰੋਵਰ ਵਿੱਚ ਹੀ ਵੱਜਦੀਆਂ ਸੀ। ਲਾਲ ਰੰਗ ਸਰੋਵਰ ਦਾ ਹੋ ਗਿਆ ਸੀ। ਉਹ ਲਹੂ ਵਾਲਾ ਪਾਣੀ ਜਿਹੜਾ ਸੀ ਪਿਆਸਿਆਂ ਨੂੰ ਪੀਣਾ ਪਿਆ ਦਰਬਾਰ ਸਾਹਿਬ ਦੇ ਅੰਦਰ।
ਹੂੰ
ਇਹੋ ਜਿਹੇ ਹਾਲਾਤ ਇਹਨਾਂ ਨੇ ਬਣਾਏ। ਅੱਜ ਭਾਵੇਂ ਮੀਡੀਆ ਦੇ ਵਿੱਚ ਇਹ ਜ਼ੋਰ ਕਈ ਫੜ ਛੱਡਦੇ ਆ ਵੀ ਇਹਨੂੰ ਭੁੱਲ ਜਾਓ, ਇਹ ਭੁੱਲਣ ਵਾਲੀ ਗੱਲ ਹੀ ਨਹੀਂ ਹੈ।
ਹੂੰ
ਤੁਹਾਡੀ ਕੌਮ ਦਾ ਕਤਲੇਆਮ ਹੋਇਆ, ਕੱਲ੍ਹ ਨੂੰ ਉੱਠ ਕੇ ਕਹੋਗੇ ਚਮਕੌਰ ਸਾਹਿਬ ਭੁੱਲ ਜਾਓ, ਸਾਕਾ ਸਰਹੰਦ ਭੁੱਲ ਜਾਓ, ਫਿਰ ਤੇ ਸਾਰੀ ਹਿਸਟਰੀ ਭੁੱਲ ਜਾਈਏ, ਫਿਰ ਸਾਡਾ ਵਜੂਦ ਕੀ ਹੈ?
ਹੂੰ
ਅਸੀਂ ਤੇ ਆਵਾਜ਼ ਬੁਲੰਦ ਕਰਨੀ ਹੈ। ਜਦੋਂ ਸਾਡੇ ਤੇ ਜ਼ੁਲਮ ਹੋਇਆ, ਅਸੀਂ ਉਸ ਦਿਨ ਨੂੰ ਕਾਲਾ ਦਿਨ ਕਹਿ ਕੇ ਚੇਤੇ ਵੀ ਕਰਨਾ ਹੈ ਤੇ ਸਰਕਾਰ ਨੂੰ ਵੀ ਚੇਤੇ ਕਰਾ ਕੇ ਰੱਖਣਾ ਹੈ।
ਕੁਝ ਲੋਕਾਂ ਦੇ ਵੱਲੋਂ ਇਹ ਵੀ ਸਵਾਲ ਕੀਤੇ ਜਾਂਦੇ ਕਿ ਦਰਬਾਰ ਸਾਹਿਬ ਦੇ ਉੱਪਰ ਅਟੈਕ ਹੋਣ ਦਾ ਕਾਰਨ ਸੰਤ ਜਰਨੈਲ ਸਿੰਘ ਭਿੰਡਰਾਂ ਵਾਲੇ ਸੀ, ਜੇ ਦਰਬਾਰ ਸਾਹਿਬ ਦੇ ਵਿੱਚ ਨਾ ਹੁੰਦੇ ਤੇ ਅਟੈਕ ਨਹੀਂ ਸੀ ਹੋਣਾ।
ਤੁਸੀਂ ਝਾਤੀ ਮਾਰ ਕੇ ਵੇਖੋ, 125 ਗੁਰਦੁਆਰੇ ਹੈ, ਜਿਨ੍ਹਾਂ ਤੇ ਫੌਜ ਵੱਲੋਂ ਹਮਲਾ ਕੀਤਾ ਗਿਆ, ਉੱਥੇ ਭਿੰਡਰਾਂ ਵਾਲਾ ਸੀ? ਆ ਦੂਖ ਨਿਵਾਰਨ ਪਟਿਆਲੇ ਹਮਲਾ ਕੀਤਾ ਗਿਆ, ਇੱਥੇ ਭਿੰਡਰਾਂ ਵਾਲਾ ਸਨ? ਜਾਂ ਉੱਥੇ ਮੁਕਤਸਰ ਹਮਲਾ ਕੀਤਾ ਗਿਆ, ਮੁਕਤਸਰ ਦੇ ਵਿੱਚ ਜਿਹੜੀਆਂ ਸ਼ਹੀਦ ਹੋਈਆਂ ਲਾਸ਼ਾਂ ਸਨ, ਉਹਨਾਂ ਨੂੰ ਬਾਹਰ ਕੱਢ ਕੇ ਮਿੱਟੀ ਦਾ ਤੇਲ ਪਾ ਕੇ ਅੱਗ ਲਾਈ ਗਈ, ਕੀ ਉੱਥੇ ਭਿੰਡਰਾਂ ਵਾਲੇ ਦੇ ਸਿੰਘ ਸਨ? ਇਹ ਤੇ ਸਾਰੀਆਂ ਗੱਲਾਂ ਜਿਹੜੀਆਂ ਮਨ ਘੜਤ ਹੈ ਤੇ ਇਹਨੂੰ ਇਤਿਹਾਸ ਨੂੰ ਬਦਲਣ ਵਾਸਤੇ ਸਮਾਜ ਦੇ ਵਿੱਚ ਇਹ ਚਰਚਾ ਕ੍ਰੀਏਟ ਕੀਤੀ ਜਾਂਦੀ ਹੈ।
ਇੱਕ ਇਹ ਵੀ ਚੀਜ਼ ਕਹੀ ਜਾਂਦੀ ਹੈ ਕੁਝ ਖੱਬੇ ਪੱਖੀ ਲੋਕਾਂ ਦੇ ਵੱਲੋਂ ਕਿ ਦਰਬਾਰ ਸਾਹਿਬ ਦੇ ਵਿੱਚੋਂ ਗਰਭਵਤੀ ਔਰਤਾਂ ਨੂੰ ਕੱਢਿਆ ਗਿਆ ਵੱਡੀ ਤਾਦਾਦ ਦੇ ਵਿੱਚ। ਇਹ ਕੀ ਨੈਰੇਟਿਵ ਕਿਉਂ ਹੈ?
ਤੁਸੀਂ ਝਾਤ ਮਾਰ ਕੇ ਵੇਖੋ, ਇਹ ਬਦਨਾਮ ਕਰਨ ਵਾਲੀਆਂ ਗੱਲਾਂ ਹੈ। ਜੇ ਗਰਭਵਤੀ ਔਰਤਾਂ ਦਰਬਾਰ ਸਾਹਿਬ ਦੇ ਅੰਦਰੋਂ ਨਿਕਲੀਆਂ ਤੇ ਉਹ ਮੀਡੀਆ ਦੇ ਸਾਹਮਣੇ ਕਿਉਂ ਨਹੀਂ ਆਈਆਂ? ਅੱਜ ਵੀ ਉਹ ਜਿਉਂਦੀਆਂ ਹੋਣਗੀਆਂ। ਉਹਨਾਂ ਨੇ ਜਿਨ੍ਹਾਂ ਨੇ ਆਖਰਕਾਰ ਗਰਭਵਤੀ ਸੀ, ਅੱਜ ਬੱਚੇ ਉਹਨਾਂ ਦੇ ਜੰਮ ਪਏ ਹੋਣੇ। ਉਹਨਾਂ ਦਾ DNA test ਕਰਾਓ, ਉਹਨਾਂ ਨੂੰ ਲਿਆ ਕੇ ਮੀਡੀਆ ਦੇ ਵਿੱਚ ਪੇਸ਼ ਕਰਨਾ ਚਾਹੀਦਾ ਵੀ ਵੇਖੋ ਭਈ, ਆ ਭਿੰਡਰਾਂ ਵਾਲੇ ਦੇ ਬੰਦਿਆਂ ਨੇ ਆਹ ਕੰਮ ਕੀਤੇ। ਇਹ ਸਰਾਸਰ ਉਹਨਾਂ ਤੇ ਲਾਂਛਨ ਲਾਏ ਜਾ ਰਹੇ ਹੈ। ਜਦੋਂ ਕਿਸੇ ਦੇ ਕਿਰਦਾਰ ਵਿੱਚ ਨੁਕਸ ਨਾ ਲੱਭੇ, ਵਿਹਾਰ ਵਿੱਚ ਨੁਕਸ ਨਾ ਲੱਭੇ, ਤੇ ਇਹੋ ਜਿਹੇ ਲਾਂਛਨ ਫਿਰ ਲਾਏ ਜਾਂਦੇ।
ਜੋ ਉਸ ਵਕਤ ਤੋਂ ਬਾਅਦ ਜੇ ਅੱਜ ਦੇ ਹਿਸਾਬ ਦੇ ਨਾਲ ਵੀ ਗੱਲ ਹਥਿਆਰਾਂ ਨੂੰ ਲੈ ਕੇ ਤੁਲਨਾਤਮਕ ਕਰਕੇ ਦੇਖਣਾ ਹੋਵੇ ਤੇ ਕੁਝ ਧਿਰਾਂ ਦੇ ਵੱਲੋਂ ਵੀ ਸਵਾਲ ਕੀਤੇ ਜਾਂਦੇ ਆ ਕਿ ਗੁਰੂ ਘਰ ਦੇ ਵਿੱਚ ਜਿਹੜਾ ਹਥਿਆਰ ਲੈ ਕੇ ਜਾਣੇ ਜਾਂ ਹਥਿਆਰ ਰੱਖਣੇ, ਇਸ ਚੀਜ਼ ਨੂੰ ਲੈ ਕੇ ਦੁਚਿੱਤੀ ਪੈਦਾ ਕੀਤੀ ਜਾਂਦੀ ਹੈ।
ਇਹ ਸਾਰੇ ਉਹ ਰਾਜਪੂਤ ਹਿੰਦੂਆਂ ਦੇ ਕਹਿ ਲਓ ਵੀ ਅਨੁਯਾਈ ਹਨ ਜਿਹੜੇ ਇਹੋ ਜਿਹੀ ਗੱਲ ਕਰਦੇ। ਉਸ ਵੇਲੇ ਪਹਾੜੀ ਰਾਜੇ ਵੀ ਇਹ ਗੱਲ ਕਹਿੰਦੇ ਸੀ ਗੁਰੂ ਗੋਬਿੰਦ ਸਿੰਘ ਸਾਹਿਬ ਨੂੰ ਵੀ ਗੁਰਦੁਆਰੇ ਵਿੱਚ ਲੋਹਗੜ੍ਹ ਕਿਲ੍ਹਾ ਬਣਾ ਕੇ ਹਥਿਆਰਾਂ ਦੀ ਫੈਕਟਰੀ ਲਾਉਣੀ ਨਹੀਂ ਚਾਹੀਦੀ, ਕਿਉਂਕਿ ਧਾਰਮਿਕ ਸਥਾਨ ਹੈ। ਤੁਸੀਂ ਕਿਸੇ ਵੀ ਗੁਰੂ ਘਰ ਜਾਓ, ਗੁਰੂ ਘਰ ਜਿੱਥੇ ਤੁਸੀਂ ਗੁਰੂ ਗ੍ਰੰਥ ਸਾਹਿਬ ਨੂੰ ਨਮਸਕਾਰ ਕਰਦੇ, ਉਹਦੇ ਅੱਗੇ ਪਏ ਸ਼ਸਤਰਾਂ ਨੂੰ ਵੀ ਨਮਸਕਾਰ ਹੋ ਜਾਂਦਾ ਹੈ। ਉੱਥੇ ਜਿਹੜੇ ਸ਼ਸਤਰ ਪਏ ਹੈ, ਉਹ ਕੱਲਾ ਇਸ ਕਰਕੇ ਨਹੀਂ ਪਏ ਵੀ ਰੁਮਾਲੇ ਨਾ ਉੱਡ ਜਾਣ। ਉਹ ਸ਼ਸਤਰ ਪਏ ਜੇ ਕਿਤੇ ਆਫਤ ਬਣੇ ਤੇ ਗੁਰਦੁਆਰਾ ਜੰਗ ਦਾ ਮੈਦਾਨ ਬਣਾਇਆ ਜਾ ਸਕੇ, ਉਹਦੇ ਵਿੱਚ ਹਥਿਆਰਾਂ ਦਾ ਹੋਣਾ ਲਾਜ਼ਮੀ। ਜੇ ਭੀੜ ਬਣੇ ਤੇ ਜਦੋਂ 84 ਹੋਇਆ ਜਾਂ 47 ਹੋਈ, 47 ਵਿੱਚ ਕੀ ਹੋਇਆ ਸੀ? ਜਿਹੜੇ ਭੱਜ ਕੇ ਗੁਰਦੁਆਰੇ ਦੀ ਟੇਕ ਲੈ ਕੇ ਬੈਠੇ ਤੇ ਗੁਰਦੁਆਰਿਆਂ ਦੇ ਪ੍ਰਬੰਧਕਾਂ ਨੇ, ਗ੍ਰੰਥੀਆਂ ਨੇ ਉਹ ਅੱਗਿਓਂ ਪਈਆਂ ਸ਼੍ਰੀ ਸਾਹਿਬਾਂ ਚੁੱਕ ਕੇ ਹੀ ਇਸਲਾਮ ਧਰਮ ਦੇ ਲੋਕਾਂ ਦੀ ਰੱਖਿਆ ਕੀਤੀ ਸੀ। ਹਥਿਆਰ ਤੇ ਸਾਡਾ ਅੰਗ ਹੈ, ਅਸੀਂ ਤੇ 24 ਘੰਟੇ ਕਿਰਪਾਨ ਗਲ ਪਾ ਕੇ ਰੱਖਦੇ ਆਂ। ਫਿਰ ਕੱਲ੍ਹ ਨੂੰ ਕੋਈ ਉੱਠ ਕੇ ਇਹ ਵੀ ਕਹਿ ਦੇਗਾ ਵੀ ਗਲ ਕਿਰਪਾਨ ਪਾਈ ਸੀ, ਇਸ ਕਰਕੇ ਇਹਦੇ ਤੇ ਹਮਲਾ ਕੀਤਾ ਗਿਆ। ਗੁਰਦੁਆਰੇ ਹਥਿਆਰ ਦਾ ਹੋਣਾ ਲਾਜ਼ਮੀ। ਉੱਥੇ ਸ਼੍ਰੀ ਅਕਾਲ ਤਖਤ ਸਾਹਿਬ ਦੀ ਸਿਰਜਣਾ ਕੀਤੀ ਗਈ ਹੈ, ਬਕਾਇਦਾ ਦੋ ਨਿਸ਼ਾਨ ਸਾਹਿਬ ਲਾਏ ਗਏ ਆ, ਹਥਿਆਰਾਂ ਦੀ ਸਿਖਲਾਈ ਅਕਾਲ ਤਖਤ ਸਾਹਿਬ ਦੇ ਸਾਹਮਣੇ ਦਿੱਤੀ ਜਾਂਦੀ ਰਹੀ ਹੈ। ਘੋੜ ਸਵਾਰੀ ਗੁਰੂ ਪਾਤਸ਼ਾਹ ਨੇ, ਇਹ ਤੇ ਕੱਲ੍ਹ ਨੂੰ ਲੋਕ ਉੱਠ ਕੇ ਕਹਿ ਦੇਣਗੇ ਵੀ ਕਿਰਪਾਨ ਪਾ ਕੇ ਘੋੜੇ ਤੇ ਚੜ੍ਹਨਾ ਵੀ ਮਨ੍ਹਾ ਹੈ, ਕਿਉਂਕਿ ਇਹ ਤੇ ਕਿਹਾ ਜਾਂਦਾ ਰਿਹਾ, ਦਸਤਾਰ ਸਜਾਉਣੀ ਵੀ ਮਨ੍ਹਾ ਹੁੰਦੀ ਰਹੀ ਹੈ। ਪਰ ਫੇਰ ਵੀ ਸਿੱਖ ਜਿਹੜੇ ਹੈ ਉਹ ਇਹਨਾਂ ਗੱਲਾਂ ਦੀ ਪਰਵਾਹ ਨਹੀਂ ਕਰਦੇ। ਇਹ ਉਹ ਲੋਕ ਹੈ ਜਿਹੜੇ ਇਹਨਾਂ ਦੀ ਮਾਨਸਿਕਤਾ ਵਿੱਚੋਂ ਹਥਿਆਰ ਚੁੱਕਣ ਵਾਲੀ ਗੱਲ ਤੇ ਜਜ਼ਬੇ ਦੀ ਲੜਾਈ, ਮੰਗਾਂ ਦੀ ਲੜਾਈ ਕੱਢਣ ਵਾਲੀਆਂ ਗੱਲਾਂ ਕਰਦੇ ਨੇ।
ਤੁਸੀਂ ਖਾਸ ਕਰ ਸਿੱਖ ਪ੍ਰਚਾਰਕ ਹੋ, ਲੰਬੇ ਸਮੇਂ ਦਾ ਤਜਰਬਾ ਰਿਹਾ, ਤਾਂ ਜਿੱਥੇ ਪ੍ਰੈਜ਼ੈਂਟ ਦੇ ਵਿੱਚ ਤਮਾਮ ਸਾਰੀਆਂ ਚੀਜ਼ਾਂ ਦੇ ਮੱਦੇਨਜ਼ਰ ਐਜੂਕੇਸ਼ਨ ਦਾ ਵਾਹ ਪੈਂਦਾ ਹੈ, ਤਾਂ ਜੇ ਗੱਲ ਕੀਤੀ ਜਾਵੇ ਤਾਂ ਦੁਨੀਆ ਦੇ ਇਤਿਹਾਸ ਦੇ ਵਿੱਚ ਅਜੇ ਤੱਕ ਹੋਇਆ ਕਿ ਕਿਸੇ ਹਕੂਮਤ ਨੇ ਜਾਂ ਕਿਸੇ ਦੇਸ਼ ਦੀ ਸਰਕਾਰ ਨੇ ਆਪਣੇ ਕਰਿੰਦਿਆਂ ਦੇ ਉੱਪਰ ਇਸ ਤਰੀਕੇ ਦਾ ਅਟੈਕ ਕੀਤਾ ਹੋਵੇ ਜਿਸ ਤਰੀਕੇ ਦਾ ਅਟੈਕ ਦਰਬਾਰ ਸਾਹਿਬ ਦੇ ਉੱਪਰ ਜਾਂ ਜਿਹੜਾ ਸਿੱਖ ਕੌਮ ਦੇ ਉੱਪਰ ਅਟੈਕ ਹੋਇਆ?
ਕਦੇ ਵੀ ਜੇ ਦੇਸ਼ਾਂ ਦੀਆਂ ਜੰਗਾਂ ਲੱਗਦੀਆਂ, ਪਹਿਲੀ ਗੱਲ ਹੈ ਆਪਣੇ ਦੇਸ਼ ਨਾਲ ਐਡੇ ਵੱਡੇ ਪੱਧਰ ਤੇ ਫੌਜ ਭੇਜ ਕੇ ਅਜੇ ਤੱਕ ਜੰਗ ਹਿਸਟਰੀ ਵਿੱਚ ਕੀਤੀ ਨਹੀਂ ਗਈ। ਜਿਹੜੀਆਂ ਦੂਜੇ ਦੇਸ਼ਾਂ ਨਾਲ ਵੀ ਜੰਗਾਂ ਲੜੀਆਂ ਗਈਆਂ, ਉਹਨਾਂ ਵਿੱਚ ਇੰਨੀ ਵੱਡੀ ਗਿਣਤੀ 'ਚ ਆਰਮੀ ਤੇ ਅਸਲਾ ਨਹੀਂ ਭੇਜਿਆ ਗਿਆ ਜਿੰਨਾ ਅਸਲਾ ਦਰਬਾਰ ਸਾਹਿਬ ਲਈ ਤੇ ਜਿੰਨੀ ਆਰਮੀ ਭੇਜੀ ਗਈ ਹੈ। ਤੇ ਜੇ ਪਾਕਿਸਤਾਨ ਨਾਲ ਜੰਗਾਂ ਲੜੀਆਂ, ਬੰਗਲਾਦੇਸ਼ ਨਾਲ ਜੰਗ ਲੜੀ ਹੈ, ਚੀਨ ਨਾਲ ਜੰਗਾਂ ਲੜੀਆਂ, ਤੇ ਕਿਸੇ ਦੇ ਧਾਰਮਿਕ ਸਥਾਨ ਤੇ ਹਮਲਾ ਨਹੀਂ ਕੀਤਾ ਗਿਆ ਹੋਵੇਗਾ। ਮੈਨੂੰ ਕੱਢ ਕੇ ਵਿਖਾ ਦਿਓ। ਫੌਜ ਦਾ ਪਹਿਲਾ ਅਸੂਲ ਇਹ ਹੈ ਵੀ ਉਹ ਕਿਸੇ ਧਾਰਮਿਕ ਸਥਾਨ ਤੇ ਦੁਸ਼ਮਣ ਦੇ ਇਲਾਕੇ ਵਿੱਚ ਵੀ ਹਮਲਾ ਨਹੀਂ ਕਰਦੀ, ਪਰ ਸਾਡੇ ਨਾਲ ਪਤਾ ਨਹੀਂ ਕਿਉਂ ਇਦਾਂ ਕੀਤਾ ਗਿਆ।
ਬਿਲਕੁਲ ਜੂਨ 1984 ਘੱਲੂਘਾਰਾ ਨੂੰ ਲੈ ਕੇ ਗੱਲਬਾਤ ਕੀਤੀ ਆ ਤਾਂ ਕਦੇ ਵੀ ਨਾ ਭੁੱਲਿਆ ਜਾ ਸਕਦਾ ਏ, ਨਾ ਹੀ ਬਖਸ਼ਿਆ ਜਾ ਸਕਦਾ ਤੇ ਨਾ ਹੀ ਉਸ ਨੂੰ ਸਹਿਆ ਜਾ ਸਕਦਾ ਏ। ਜੋ ਦਰਦਨਾਕ ਬਿਰਤਾਂਤ ਜੂਨ ਮਹੀਨੇ ਦੇ ਆਰੰਭ ਤੋਂ ਲੈ ਕੇ ਤਕਰੀਬਨ ਲੰਬਾ ਸਮਾਂ ਖਾਸ ਕਰ ਪੰਜਾਬ ਦੀ ਧਰਤੀ ਦੇ ਉੱਪਰ ਵਾਪਰਿਆ ਤੇ ਇਸੇ ਨੂੰ ਲੈ ਕੇ ਗੱਲਬਾਤ ਕਰਨ ਦਾ ਯਤਨ ਕੀਤਾ ਹੈ। ਭਵਿੱਖ ਦੇ ਵਿੱਚ ਵੀ ਗੱਲਬਾਤ ਲੈ ਕੇ ਤੁਹਾਡੇ ਦਰਮਿਆਨ ਹਾਜ਼ਰ ਹੁੰਦੇ ਰਹਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।